ਸਾਂਝਾ ਲੈਟਰ ਲਿਖ ਕੇ ਸਾਰਿਆਂ ਨੇ ਸਾਈਨ ਕਰਕੇ ਮੈਡਮ ਕਮਿਸ਼ਨਰ ਨੂੰ ਦਿੱਤਾ। ਉਹਨਾਂ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਇਹ ਤਾਂ ਹਾਊਸ ਪਾਸ ਹੋਇਆ। ਮੈਂ ਕਿਹਾ ਜੀ ਬਿਲਕੁਲ ਹੋਇਆ।
ਪਾਰਕ ਹੈ ਜਿਹੜਾ, ਉਹਦੀ ਦਿੱਖ ਸਾਰੀ ਖਰਾਬ ਹੋ ਜਾਣੀ ਹੈ। ਬਿਲਕੁਲ।
ਤੁਸੀਂ ਅੱਜ ਵੀ ਜਾ ਕੇ ਕਾਰਪੋਰੇਸ਼ਨ 'ਚ ਪਤਾ ਕਰ ਲਓ ਵੀ ਕੀ ਅਸੀਂ ਕੋਈ ਲੈਟਰ ਦਿੱਤਾ ਸੀਗਾ, ਸਾਡੀ ਕੋਈ ਡਿਮਾਂਡ ਸੀ? ਜਿਹੜੀ ਚੀਜ਼ ਦੀ ਸਾਡੀ ਡਿਮਾਂਡ ਨਹੀਂ, ਇਹ ਹੁਣ 47 ਲੱਖ ਕੇ 48 ਲੱਖ ਦਾ ਸਾਨੂੰ ਪਤਾ ਲੱਗਿਆ ਤੇ ਮਹੱਲਾ ਚਾਹੁੰਦਾ ਨਹੀਂ ਹੈ, ਗਲੀ ਵਾਲੇ ਨਹੀਂ ਚਾਹੁੰਦੇ, ਫਿਰ ਵੇਸਟੇਜ ਆਫ ਮਨੀ ਕਿਉਂ?
ਇੱਥੋਂ ਦੇ ਵਾਸੀ, ਬੜੀ ਵਾਰੀ ਫੋਨ ਤੇ ਗੱਲਾਂ ਹੋਈਆਂ, ਬੜੇ ਔਖੇ ਨੇ। ਉਹਦੇ ਪਿੱਛੇ ਰੀਜ਼ਨ ਕੀ ਹੈ ਵੀ ਇੱਥੇ ਜੋੜੇ ਕਪਲਸ ਆ ਕੇ ਬੈਠ ਜਾਂਦੇ ਆ।
ਮਾਲੀ ਦੀ ਤਕਲੀਫ ਹੁੰਦੀ ਹੈ, ਕੋਈ ਬਿਮਾਰ ਸ਼ਮਾਰ ਆ, ਇੱਥੇ ਆ ਕੇ ਬਜ਼ੁਰਗ ਇਕੱਠੇ ਹੋ ਜਾਂਦੇ ਆ। ਜੇ ਇੱਥੇ ਬਿਲਡਿੰਗਾਂ ਹੀ ਬਿਲਡਿੰਗਾਂ ਬਣਾ ਦੀਆਂ ਤੇ ਬੈਠਣਗੇ।
ਕਮਿਊਨਿਟੀ ਸੈਂਟਰ ਇੱਥੇ ਬਣਦਾ ਤਾਂ ਤੁਹਾਨੂੰ ਲੋਕਾਂ ਨੂੰ ਸਾਰਿਆਂ ਨੂੰ ਫਾਇਦਾ ਨਹੀਂ ਹੈ ਕੋਈ ਛੋਟਾ ਮੋਟਾ ਫੰਕਸ਼ਨ?
ਕੋਈ ਫਾਇਦਾ ਨਹੀਂ ਜੀ। ਕਚੋਰ ਬਣੀ ਵੀ ਹੈ, ਰਾਤ ਨੂੰ ਆ ਆ ਕੇ ਇੱਥੇ ਮੁੰਡੇ ਕੁੜੀਆਂ ਅਸੀਂ ਅੰਦਰੋਂ ਕੱਢਦੇ ਆ ਜੀ। ਕੁਛ ਨਹੀਂ ਹੈਗਾ ਜੀ।
ਟੀਕੇ ਲੱਗਦੇ ਜੀ ਸ਼ਰੇਆਮ, ਭਰੀਆ ਸਿੱਟਾ ਪਿੰਦੇ, ਉਹ ਸਿੱਟਾ ਦਿਖਾਓ ਪਰਲੇ ਪਾਸੇ ਕਿੰਨਾ ਨਸ਼ਾ ਦਿਖਾਈ ਜਾਂਦਾ।
ਆਹ ਦੇਖੋ, ਤੁਹਾਨੂੰ ਮੈਂ ਇਹ ਵੀ ਦਿਖਾ ਦਿਆਂ।
ਬਾਹਲਾ ਮਾਹੌਲ ਖਰਾਬ ਹੋ ਜਾਊਗਾ ਫਿਰ।
ਵੀਰੇ, ਇੱਥੇ ਤਾਂ ਪਹਿਲਾਂ ਨਹੀਂ ਬੱਚੇ ਜਿਉਣ ਦਿੰਦੇ, ਇੱਥੇ ਤਾਂ ਲੁੱਕ ਹੋ ਜਾਏਗੀ ਫਿਰ ਬੱਚਿਆਂ ਨੂੰ।
ਤੇ ਮੈਨੂੰ ਇਹ ਲੱਗਦਾ ਵੀ ਸ਼ਾਇਦ ਸਾਰੀ ਗੱਲ ਕਿਤੇ ਵੋਟਾਂ ਤੇ ਨਾ ਖੜੀ ਹੋਈ ਹੋਵੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 1 ਫਰਵਰੀ 2026 ਤੇ ਟਾਈਮ ਕਰੀਬ 10:45 ਹੋਏ ਨੇ। ਬਠਿੰਡਾ ਅਜੀਤ ਰੋਡ, ਗਲੀ ਨੰਬਰ 9B ਤੇ 9B ਦੇ ਵਿੱਚ ਇੱਕ ਪਾਰਕ ਹੈ। ਉਹ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀਗਾ ਵੀ ਕਿਉਂਕਿ 26 ਦਸੰਬਰ ਦੀ ਗੱਲ ਹੈ, ਇੱਥੇ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਹੁਣੀ ਆਏ ਸੀਗੇ ਤੇ ਆਹ ਜਿਹੜੀਆਂ ਇੱਟਾਂ ਤੁਸੀਂ ਵੇਖ ਰਹੇ ਹੋ, ਇੱਕ ਨੀਂਹ ਪੱਥਰ ਰੱਖਿਆ ਗਿਆ ਸੀਗਾ ਇਹਦਾ ਵੀ ਇੱਥੇ ਇੱਕ ਕਮਿਊਨਿਟੀ ਸੈਂਟਰ ਬਣਾਇਆ ਜਾਊਗਾ। ਵੀ ਲੋਕਾਂ ਦੀ ਇੱਕ ਡਿਮਾਂਡ ਸੀ ਜਦੋਂ ਉਸ ਵੇਲੇ ਜੋ ਮੈਨੂੰ ਪਤਾ ਲੱਗਿਆ ਸੀ ਵੀ ਨੇੜੇ ਤੇੜੇ ਦੇ ਜਿਹੜੇ ਘਰ ਨੇ ਉਹਨਾਂ ਲੋਕਾਂ ਦੀ ਡਿਮਾਂਡ ਸੀ ਵੀ ਇੱਥੇ ਇੱਕ ਕਮਿਊਨਿਟੀ ਬਜ਼ੁਰਗਾਂ ਵਾਸਤੇ ਕਮਿਊਨਿਟੀ ਸੈਂਟਰ ਬਣਾਇਆ ਜਾਵੇ, ਇੱਥੇ ਲਾਇਬ੍ਰੇਰੀ ਬਣਾਈ ਜਾਵੇ। ਤਾਂ ਦੇਖੋ, ਸਾਡਾ ਮਕਸਦ ਉਸ ਵੇਲੇ ਵੀ ਹੁੰਦਾ, ਹਮੇਸ਼ਾ ਹੀ ਇਹ ਹੁੰਦਾ ਮੀਡੀਆ ਦਾ ਵੀ ਮੌਜੂਦਾ ਹਾਲਾਤ, ਮੇਰਾ ਤਾਂ ਖਾਸ ਕਰ ਹੀ ਹੁੰਦਾ ਹੈ ਨਾ ਵੀ ਕੀ ਹਾਲਾਤ ਕੀ ਨੇ, ਕੀ ਹੋ ਕੀ ਰਿਹਾ, ਇਸ ਟਾਈਮ ਕੀ ਚੱਲ ਰਿਹਾ। ਸੋ ਉਸ ਵੇਲੇ ਇਹ ਸੀਗੀ ਵੀ ਇੱਥੇ ਜੀ, ਕਿਉਂਕਿ ਜਿੰਨੇ ਲੋਕ ਖੜੇ ਸੀ, ਜਿਵੇਂ ਇਹ ਭਰਾ ਸਾਡੇ ਸਾਰੇ ਖੜੇ ਨੇ, ਉਹਦਾ ਹੋਰ ਵੀ ਬਥੇਰੇ ਉਸ ਵੇਲੇ ਲੋਕ ਖੜੇ ਸੀ ਜਿਨ੍ਹਾਂ ਦੀ ਇਹ ਡਿਮਾਂਡ ਸੀ ਵੀ ਹਾਂਜੀ ਇੱਥੇ ਕਮਿਊਨਿਟੀ ਸੈਂਟਰ ਬਣਨਾ ਚਾਹੀਦਾ। ਪਰ ਅੱਜ ਕੀ ਹੁੰਦਾ, ਅੱਜ ਇਹ ਪਤਾ ਲੱਗਦਾ ਕਿਉਂਕਿ ਕੱਲ ਨੂੰ ਆ ਕਹਿੰਦੇ ਨੇ 2-3 ਦਿਨ ਹੋ ਗਿਆ ਨੀਹਾਂ ਜੀਆਂ ਪੱਟ ਕੇ ਗਏ ਨੇ। ਤੁਹਾਨੂੰ ਮੈਂ ਇੱਕ ਵਾਰੀ ਦਿਖਾ ਦਿਆਂ, ਨਿਸ਼ਾਨਦੇਹੀ ਕਰਤੀ ਹੈ ਵੀ ਇੱਥੋਂ ਆ ਇੰਨਾ ਕੁ ਜੋ ਵੀ ਹੈ ਇਹ ਬਣਨਾ। ਪਰ ਅੱਜ ਇੱਕ ਫੋਨ ਆਉਂਦਾ, ਕਹਿੰਦੇ ਨੇ ਵੀ ਐਕਚੁਅਲ ਦੇ ਵਿੱਚ ਜਿਹੜੇ ਅਸੀਂ ਆਸੇ-ਪਾਸੇ ਦੇਖੋ, ਪਾਰਕ ਦੇ ਆਸੇ-ਪਾਸੇ ਜਿਹੜੇ ਲੋਕ ਨੇ ਉਹਨਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ ਨਾ। ਮੈਂ ਹੁਣ ਤੀਜੇ ਮਹੱਲੇ ਤੋਂ ਆ ਕੇ ਜੋ ਮੈਨੂੰ ਲੱਗਦਾ, ਮੈਂ ਕਹਾਂ ਵੀ ਯਾਰ ਇੱਥੇ ਕਮਿਊਨਿਟੀ ਸੈਂਟਰ ਠੀਕ ਹੈ ਚਾਹੀਦਾ, ਬਟ ਆਹ ਜਿਹੜੇ ਆ ਸਾਹਮਣੇ ਪਾਰਕ ਦੇ ਸਾਹਮਣੇ ਆ ਜਿਹੜੇ ਘਰ ਨੇ ਤੇ ਇਹ ਸਾਰੇ ਜਿਹੜੇ ਭਰਾ ਖੜੇ ਨੇ ਨਾ, ਇਹ ਉਹੀ ਨੇ ਮੈਨੂੰ ਲੱਗਦਾ ਜ਼ਿਆਦਾਤਰ ਵੀ ਜਿਹੜੇ ਇਹਦੇ ਪਾਸੇ ਰਹਿੰਦੇ। ਪਹਿਲਾਂ ਭਾਜੀ ਉਹਨਾਂ ਨਾਲ ਗੱਲ ਕਰਦੇ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ?
ਜਗਤਾਰ ਸਿੰਘ ਭੰਗੂ ਹੈ ਜੀ ਨਾਮ।
ਪੰਗੂ ਸਾਹਿਬ, ਇੱਕ ਮੈਨੂੰ ਥੋੜ੍ਹਾ ਦੱਸੋ ਵੀ ਤੁਹਾਡਾ ਘਰ ਕਿੱਥੇ ਹੈ?
ਮੇਰਾ ਘਰ ਜੀ ਹੈ ਬਿਲਕੁਲ ਫਸਟ ਛੱਡ ਕੇ ਸੈਕੰਡ ਘਰ ਮੇਰਾ ਹੈ।
ਤੁਹਾਡਾ?
ਹਾਂਜੀ।
ਭਾਜੀ, ਤੁਹਾਡਾ ਨਾਮ?
ਮੇਰੇ ਨਾਲ ਹੈ ਜੀ ਕੁਲਦੀਪ ਸਿੰਘ ਹੈ ਜੀ।
ਅੱਛਾ, ਤੁਹਾਡਾ ਘਰ ਕਿੱਥੇ?
ਮੇਰਾ ਘਰ ਨਾਲ ਪਾਰਕ ਦੇ ਨਾਲ ਸਾਹਮਣੇ ਹੈ ਜੀ।
ਪਾਰਕ ਦੇ ਬਿਲਕੁਲ ਸਾਹਮਣੇ। ਤੁਹਾਡੇ ਚੋਂ ਭਾਜੀ ਸਾਹਮਣੇ ਕਿਸੇ ਦਾ ਘਰ ਹੈਗਾ?
ਸਾਰਿਆਂ ਦੇ ਸਾਹਮਣੇ।
ਹੈਂ?
ਸਾਹਮਣੇ ਹੈ ਸਾਰੇ।
ਤੁਹਾਡਾ ਵੀ ਸਾਹਮਣੇ?
ਹਾਂਜੀ, ਸਾਡੇ
ਤੁਹਾਡਾ ਵੀ ਸਾਹਮਣੇ, ਤੁਹਾਡਾ ਵੀ, ਤੁਹਾਡਾ ਵੀ, ਤੁਹਾਡਾ ਵੀ, ਸਿੰਘ ਸਾਹਿਬ ਤੁਹਾਡਾ ਵੀ। ਪਿਛਲੀ ਵਾਰੀ ਮੈਨੂੰ ਲੱਗਦਾ ਤੁਸੀਂ ਉਸ ਵੇਲੇ ਇੱਥੇ ਹੀ ਸੀ ਜਦੋਂ ਇਹ ਸਾਰਾ ਕੁਝ ਹੋਇਆ ਸੀ।
ਹਾਂਜੀ।
ਭਾਜੀ, ਉਦੋਂ ਇੱਕ ਸਾਰੇ ਜਣੇ ਕਹਿੰਦੇ ਸੀ ਵੀ ਸਾਡੀ ਸਾਰਿਆਂ ਦੀ ਡਿਮਾਂਡ ਹੈ। ਅੱਜ ਕੀ ਚਾਹੁੰਦੇ ਹੋ ਤੁਸੀਂ ਲੋਕ?
ਨਹੀਂ, ਉਦੋਂ ਮੈਂ ਤਾਂ ਇਹ ਵੀ ਆਖਿਆ ਵੀ ਸਾਨੂੰ ਤਾਂ ਘਰ ਢਾਹ ਕੇ ਜਾਣਾ ਪਏਗਾ, ਇੱਥੇ ਤਾਂ ਬੁਰਾ ਹਾਲ ਹੋਇਆ ਪਿਆ।
ਕਿਹਾ ਸੀ ਤੁਸੀਂ?
ਕਿਹਾ ਸੀ।
ਕਿਹਨੂੰ ਕਿਹਾ ਸੀ?
ਤੁਹਾਨੂੰ।
ਨਹੀਂ।
ਇੱਥੇ ਕਿਹਾ ਸੀ।
ਮੈਨੂੰ ਕਿਹਾ?
ਪੁੱਛ ਲਓ, ਦੱਸਿਆ ਜੀ। ਹਾਂ, ਪੁੱਛ।
ਮੈਨੂੰ ਮੇਰੇ ਵਾਲੇ ਪ੍ਰੋਗਰਾਮ 'ਚ ਕਿਹਾ ਸੀ? ਮੈਂ ਆਪਾਂ ਇੱਕ ਮਿੰਟ, ਹਾਂਜੀ, ਅੱਛਾ, ਕੀ ਕਿਹਾ ਸੀ ਉਸ ਭਾਜੀ ਹੁਣੀ ਜਿਸ ਤਰ੍ਹਾਂ?
ਆ ਮੇਰਾ ਘਰ ਹੈ ਜੀ ਸਾਹਮਣੇ ਬਿਲਕੁਲ, ਤੇ ਸਭ ਤੋਂ ਪਹਿਲੇ ਕੈਮਰਾ ਸਾਡੇ ਤੇ ਹੀ ਲਾਇਆ ਸੀ ਤੁਸੀਂ, ਤੇ ਅਸੀਂ ਇਸ ਚੀਜ਼ ਦੇ ਅਗੇਂਸਟ ਸੀਗੇ ਵੀ ਇਹ ਸਾਡੇ ਹੁਣ ਲਾਇਕ ਨਹੀਂ ਰਹਿਣਾ।
ਕਾਰਨ?
ਸਿਸਟਮ ਜਿਹੜਾ ਇਹ ਹੁਣ ਸਾਨੂੰ ਸਭ ਤੋਂ ਜ਼ਿਆਦਾ ਦਿੱਕਤ ਤਾਂ ਸਾਨੂੰ ਨੇੜੇ ਰਹਿਣ ਵਾਲਿਆਂ ਨੂੰ ਆਊਗੀ ਨਹੀਂ ਇਸ ਚੀਜ਼ ਦੀ।
ਨਹੀਂ, ਕਿਸ ਟਾਈਪ ਦੀ ਦਿੱਕਤ ਹੈ?
ਕੋਈ ਵੀ ਹੁਣ ਜਦੋਂ ਕੋਈ ਪ੍ਰੋਗਰਾਮ ਹੁੰਦਾ ਤਾਂ ਉੱਥੇ ਇਕੱਠ ਹੋਊਗਾ, ਮਤਲਬ ਕਿ ਇਸ ਚੀਜ਼ ਦੀ ਸਾਂਭ ਸੰਭਾਲ ਜੇ ਉਸ ਚੀਜ਼ ਨੂੰ ਚੰਗੇ ਤਰੀਕੇ ਨਾਲ ਸੰਭਾਲਿਆ ਜਾਊਗਾ ਫਿਰ ਤਾਂ ਠੀਕ ਹੈ, ਜੇ ਸਾਂਭ ਸੰਭਾਲ ਹੀ ਨਾ ਸਹੀ ਹੋਈ ਤਾਂ ਇਹ ਦਿੱਕਤ ਕਿਸ ਚੀਜ਼ ਕਿਹਨੂੰ ਆਊਗੀ? ਜਿਹੜੇ ਨੇੜੇ ਤੇੜੇ ਰਹਿੰਦੇ।
ਦੇਖੋ, ਇਹ ਜਿਹੜੀ ਇਹਨਾਂ ਨੇ ਇੱਕ ਗੱਲ ਕੀਤੀ, ਦੇਖੋ ਜਿਹੜੀ ਨੇੜੇ ਤੇੜੇ ਦੇ ਲੋਕ ਆ ਉਹਨਾਂ ਨੂੰ ਪਰੇਸ਼ਾਨੀ ਕੀ ਆ ਸਕਦੀ ਹੈ? ਕਮਿਊਨਿਟੀ ਸੈਂਟਰ ਬਣਾਉਣਾ ਇੱਥੇ, ਕੋਈ ਨਾ ਕੋਈ ਇਹ ਹੋਊਗਾ ਵੀ ਇੱਥੇ ਕੋਈ ਫੰਕਸ਼ਨ ਹੋਊਗਾ। ਪਹਿਲੀ ਗੱਲ ਤਾਂ ਇਹਨਾਂ ਦਾ ਜੋ ਮੇਰੀ ਕੈਮਰਾ ਬੰਦ ਹੋਣ ਤੋਂ ਪਹਿਲਾਂ ਗੱਲ ਹੋਈ ਹੈ ਵੀ ਪਾਰਕ ਹੈ ਜਿਹੜਾ, ਉਹਦੀ ਦਿੱਖ ਸਾਰੀ ਖਰਾਬ ਹੋ ਜਾਣੀ ਹੈ, ਹਨਾ? ਕਿਉਂਕਿ ਆਹ ਦੇਖੋ ਤੁਸੀਂ ਇਧਰੋਂ ਬਣ ਜਾਣਾ ਨਾ, ਆਹ ਸਾਰਾ ਇੱਕ ਨਕਸ਼ਾ ਹੈ, ਇਹਨੂੰ ਬੜੇ ਧਿਆਨ ਨਾਲ ਦੇਖਣ ਦੀ ਲੋੜ ਹੈ। ਅੱਜ ਜਦੋਂ ਇੱਥੋਂ ਬਣ ਗਿਆ ਤਾਂ ਉਹ ਨੁੱਕਰ ਹੈ ਜਿਹੜੀ ਪਰਲੀ, ਉਹ ਲੁਕ ਗਈ। ਪਹਿਲਾਂ ਹੀ ਇੱਥੇ ਜਿਹੜਾ ਇੱਥੋਂ ਦੇ ਵਾਸੀ, ਬੜੀ ਵਾਰੀ ਫੋਨ ਤੇ ਗੱਲਾਂ ਹੋਈਆਂ, ਬੜੇ ਔਖੇ ਨੇ। ਉਹਦੇ ਪਿੱਛੇ ਰੀਜ਼ਨ ਕੀ ਹੈ ਵੀ ਇੱਥੇ ਜੋੜੇ ਕਪਲਸ ਆ ਕੇ ਬੈਠ ਜਾਂਦੇ ਆ, ਸਵੇਰੇ ਆਉਂਦੇ ਨੇ, ਸ਼ਾਮ ਤੱਕ ਜਾਂਦੇ ਨੇ। ਇੱਥੋਂ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ, ਉਹਨਾਂ ਦਾ ਇੱਥੇ ਪਾਰਕ ਦੇ ਵਿੱਚ ਆਉਣਾ ਵੀ ਕਹਿੰਦੇ ਨੇ ਮੁਹਾਲ ਹੋਇਆ ਹੋਇਆ ਉਹ ਹੋ ਜਾਏਗਾ। ਫਿਰ ਜਦੋਂ ਨੁੱਕਰਾਂ ਮਿਲ ਗਈਆਂ ਤੇ ਬੰਬੇ ਦਾ ਬੈਂਡ ਸਟੈਂਡ ਨਾ ਬਣ ਜਾਵੇ ਕਿਤੇ। ਇਹ ਜਿਹੜੀ ਇਹਨਾਂ ਨੂੰ ਟੈਨਸ਼ਨ ਹੈ, ਜਿਹੜੀ ਇਹ ਤੋਂ ਪਹਿਲਾਂ ਇਹਨਾਂ ਲੋਕਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਇਹ ਚੀਜ਼ ਹੈ ਜਿਹੜੀ ਇਹ ਨਹੀਂ ਹੋਣੀ ਚਾਹੀਦੀ। ਪਰ ਉਸ ਵੇਲੇ ਜਿਹੜੀ ਬਹੁਤਾਤ ਸੀ ਸਿੰਘ ਸਾਹਿਬ, ਬਹੁਤੇ ਜ਼ਿਆਦਾ ਲੋਕੀ ਸੀਗੇ, ਤਾਂ ਜਿੰਨੀਆਂ ਕੋ ਬਾਈਟਸ ਲਈਆਂ ਗਈਆਂ, ਕਿਉਂਕਿ ਸਾਨੂੰ ਤਾਂ ਜੋ ਤੁਸੀਂ ਲੋਕਾਂ ਨੇ ਕਹਿਣਾ, ਜਿਹੜੇ ਲੋਕ ਮੌਜੂਦ ਖੜੇ ਨੇ, ਅਸੀਂ ਉਹ ਗੱਲ ਦਿਖਾਣੀ ਹੈ। ਉਸ ਵੇਲੇ ਲੋਕੀ ਕਹਿੰਦੇ ਸੀ ਵੀ ਨਹੀਂ ਬਹੁਤ ਅੱਛਾ ਹੋ ਰਿਹਾ। ਉਹ ਕੌਣ ਲੋਕ ਸੀ?
ਉਦੋਂ ਮੈਂ ਤਾਂ ਹੈ ਨਹੀਂ ਗਾ ਜੀ, ਉਸ ਟਾਈਮ ਮੈਂ ਨਹੀਂ ਸੀਗਾ।
ਸਰ, ਉਦੋਂ ਮਤਲਬ ਕਿ ਇਹਨਾਂ ਚੋਂ ਲੋਕ ਨਹੀਂ ਸੀਗੇ, ਉਹ ਮੈਨੂੰ ਲੱਗਦਾ ਨੀਅਰ ਅਬਾਊਟ ਜਿਹੜੇ ਏਰੀਆਜ਼ ਹੈ ਲਾਈਕ 9A ਉਧਰਲੀ ਗਲੀਆਂ ਚੋਂ ਸੀ, ਮਤਲਬ ਕਿ ਜਿਹੜੇ ਪਾਰਕ ਦੇ ਨੀਅਰ ਅਬਾਊਟ ਲੋਕ ਸੀ ਉਹ ਨਹੀਂ ਸੀ ਇੱਥੇ।
ਸਾਡੀ ਰਾਏ ਨਹੀਂ ਲਿੱਤੀ ਗਈ ਇਸ ਵਾਸਤੇ।
Okay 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 okay
ਸਾਨੂੰ ਤਾਂ ਮਤਲਬ ਕਿ ਮੇਨਲੀ ਪਾਰਕ ਰਿਕੁਆਇਰਡ ਹੈ ਜੀ। ਇੰਨੀ ਵਧੀਆ ਗ੍ਰੀਨਰੀ ਕਿੱਥੇ ਮਿਲਦੀ ਹੈ ਜੀ? ਆਪਾਂ ਇਸ ਚੀਜ਼ ਨੂੰ ਖਤਮ ਕਰ ਦਈਏ।
ਸਰ, ਬਿਲਡਿੰਗਾਂ ਦਾ ਨਾ ਪਹਿਲਾਂ ਹੀ ਇੱਥੇ ਬਹੁਤ ਜ਼ਿਆਦੀਆਂ ਬਿਲਡਿੰਗਾਂ ਹੈ। ਜਿਹੜੇ ਪਰਿਵਾਰ ਹੈ, ਬਜ਼ੁਰਗ ਹੈ, ਬੱਚੇ ਇੱਥੇ ਖੇਡਦੇ ਆ, ਉਹਨਾਂ ਨੇ ਆਕਸੀਜਨ ਲੈਣੀ, ਉਹ ਪਾਰਕ ਚ ਆਉਂਦੇ ਆ। ਲਾਈਟ ਚਲੀ ਜਾਂਦੀ ਹੈ, ਗਰਮੀ 'ਚ ਅਸੀਂ ਇੱਥੇ ਆਉਂਦੇ ਆ। ਜਦੋਂ ਇੱਥੇ ਬਿਲਡਿੰਗਾਂ ਦਾ ਮਤਲਬ ਕਿ ਘਰ ਬਣਾਤਾ, ਨਾ ਤਾਂ ਉਹ ਨਸ਼ੇੜੀਆਂ ਦਾ ਅੱਡਾ ਬਣ ਜੂਗਾ ਜੀ, ਨਾ ਹੀ ਸਾਨੂੰ ਇੱਥੇ ਆਮ ਲੋਕਾਂ ਨੂੰ ਜਿਹੜੀ ਤਾਜ਼ੀ ਹਵਾ ਲੈਣੀ ਹੈ, ਜਦੋਂ ਲਾਈਟ ਚਲੀ ਗਈ, ਚਾਹੇ ਅਸੀਂ ਸ਼ਾਮ ਨੂੰ ਖਾਣਾ ਖਾ ਕੇ ਇੱਥੇ ਕੋਈ ਸੈਰ ਕਰਦੇ ਹਾਂ, ਅਸੀਂ ਕਿਸ ਤਰ੍ਹਾਂ ਕਰਾਂਗੇ ਜੀ? ਇਸ ਕਰਕੇ ਸਾਡੀ ਬੇਨਤੀ ਹੈ ਵੀ ਜਿਹੜੀ ਇਹ ਬਿਲਡਿੰਗ ਹੈ ਇੱਥੇ ਨਾ ਬਣਾਈ ਜਾਵੇ। 3 ਨੰਬਰ ਗਲੀ ਦੇ ਵਿੱਚ ਪਾਰਕ ਹੈ, ਉੱਥੇ ਕਮੇਟੀ ਦੀ ਜਗ੍ਹਾ ਪਈ ਹੈ, ਉੱਥੇ ਬਣਾਈ ਜਾਵੇ, ਨਾ ਇਹ ਜਗ੍ਹਾ ਹੈਗੀ ਜੀ।
ਇਹ ਵੀ ਕਮੇਟੀ ਦੇ ਅੰਡਰ ਹੀ ਹੈ ਨਾ? ਇਹ ਵੀ ਕਮੇਟੀ ਦੇ?
ਨਹੀਂ ਸਰ, ਇਹ ਉੱਥੇ ਪਾਰਕ ਨਹੀਂ ਹੈ, ਪਾਰਕ ਤੋਂ ਅਲੱਗ ਵੱਖਰੀ ਜਗ੍ਹਾ ਪਈ ਆ ਉਹ।
ਵੱਖਰੀ ਜਗ੍ਹਾ।
ਵੱਖਰੀ ਜਗ੍ਹਾ ਪਈ ਹੈ, ਇਹ ਪਾਰਕ ਦੇ ਵਿੱਚ ਆ ਗਈ। ਅਸੀਂ ਤਾਂ ਰਿਕੁਐਸਟ ਕਰਕੇ ਪਾਰਕ ਖੁੱਲ੍ਹਾ ਕਰਿਆ ਇਹ ਬਜ਼ੁਰਗਾਂ ਦੇ ਰਹਿਣ ਲਈ, ਜਿਵੇਂ ਸਿਆਲ ਦੇ ਵਿੱਚ ਹੈ ਸਰ, ਸਾਰੇ ਬਜ਼ੁਰਗ ਹੁਣ ਕੋਠਿਆਂ ਤੇ ਚੜ੍ਹ ਨਹੀਂ ਸਕਦੇ, ਇੱਥੇ ਆ ਕੇ ਬੈਠ ਜਾਂਦੇ ਆ, ਧੁੱਪ ਲੈ ਲੈਂਦੇ ਆ। ਤੇ ਮਤਲਬ ਕਿ ਜਦੋਂ ਤਾਜ਼ੀ ਹਵਾ ਵਗਦੀ ਉਹ ਇੱਥੇ ਤਾਜ਼ੀ ਹਵਾ ਲੈ ਲੈਂਦੇ ਆ। ਹੁਣ ਬਿਲਡਿੰਗਾਂ ਸਾਰੀਆਂ ਚਾਰ ਚੁਫੇਰੇ, ਕਿਤੇ ਹਵਾ ਨਹੀਂ ਲੱਗਦੀ। ਅਸੀਂ ਇੱਥੇ ਆਉਣੇ ਆ ਜਦੋਂ ਸਾਨੂੰ ਕੋਈ ਮਾੜੀ ਜਿਹੀ ਤਕਲੀਫ ਹੁੰਦੀ ਹੈ, ਕੋਈ ਬਿਮਾਰ ਸ਼ਮਾਰ ਆ, ਇੱਥੇ ਆ ਕੇ ਬਜ਼ੁਰਗ ਇਕੱਠੇ ਹੋ ਜਾਂਦੇ ਆ। ਜੇ ਇੱਥੇ ਬਿਲਡਿੰਗਾਂ ਹੀ ਬਿਲਡਿੰਗਾਂ ਬਣਾ ਦੀਆਂ ਤੇ ਬੈਠਣਗੇ
ਨਹੀਂ, ਬਿਲਡਿੰਗਾਂ ਨਹੀਂ, ਸਿਰਫ ਐਡੀ ਕੋ ਬਿਲਡਿੰਗ ਹੈ ਜੇ ਆਪਾਂ ਗੱਲ ਕਰੀਏ। ਪਰ ਇਹ ਹੈ, ਤੁਸੀਂ ਦੇਖੋ, ਜੇ ਕਮਿਊਨਿਟੀ ਸੈਂਟਰ ਇੱਥੇ ਬਣਦਾ ਤਾਂ ਤੁਹਾਨੂੰ ਲੋਕਾਂ ਨੂੰ ਸਾਰਿਆਂ ਨੂੰ ਫਾਇਦਾ ਨਹੀਂ ਹੈਗਾ? ਕੋਈ ਛੋਟਾ ਮੋਟਾ ਫੰਕਸ਼ਨ?
ਕੋਈ ਫਾਇਦਾ ਨਹੀਂ ਜੀ।
ਕਿਉਂ?
ਪਹਿਲਾਂ ਵੀ ਜਿਹੜਾ ਤੁਸੀਂ ਇੱਧਰ ਸਾਈਡ ਤੇ ਦੇਖੋ ਜੀ, ਕਚੋਰ ਬਣੀ ਵੀ ਹੈ। ਰਾਤ ਨੂੰ ਆ ਆ ਕੇ ਇੱਥੇ ਮੁੰਡੇ ਕੁੜੀਆਂ ਅਸੀਂ ਅੰਦਰੋਂ ਕੱਢਦੇ ਆ ਜੀ।
ਕਿਹੜੀ ਜਗ੍ਹਾ?
ਸਾਡੀ ਆ ਨਾਲ ਜੀ, ਇਹਦੇ ਨਾਲ ਉਰਲੇ ਪਾਸੇ ਆ ਹੈਗਾ, ਇੱਥੇ ਕੋਈ ਵੜਦਾ ਨਹੀਂ, ਇੱਥੇ ਆ ਕੇ ਖੜਦੇ ਆ ਜੀ ਰਾਤ ਨੂੰ। ਜੇ ਆ ਬਣ ਗਿਆ ਤੇ ਉਹ ਸਾਡਾ ਤਾਂ ਜੀਣਾ ਹਰਾਮ ਕਰ
ਆਓ ਆਓ, ਆਪਾਂ ਉਹ ਵੀ ਦੇਖ ਲੈਂਦੇ ਆ। ਦੇਖੋ, ਗੱਲ ਉਹੀ ਹੈ ਆ, ਇੱਥੇ ਜਿਹੜੇ ਕਹਿੰਦੇ ਨੇ ਆਰਓ ਦੇ ਨਾਲ ਕਚੋਰ ਹੈ, ਜਿਹੜੀ ਮੈਂ ਉਹੀ ਗੱਲ ਕਹਿੰਦਾ ਸੀਗਾ ਵੀ ਜਿਵੇਂ ਆਹ ਜਗ੍ਹਾ ਬਚ
ਆਪਣੇ ਮਾਸਟਰ ਜੀ ਹੈ ਜੀ ਨਾਲ ਸਾਹਮਣੇ, ਇੱਧਰ ਨਾਲ ਆ ਜੀ, ਵੀ ਤੋਂ ਇਕੱਠਾ ਕਰਦੇ ਆ, ਸਾਰਿਆਂ ਨੂੰ ਫੋਨ ਕਰਦੇ ਆ, ਫੇਰ ਜਾ ਕੇ ਉਹ ਉਹਨਾਂ ਨੂੰ ਕਰਦੇ ਆ ਰਾਤ ਨੂੰ।
ਹਾਂ, ਤੁਸੀਂ ਦੇਖੋ ਪਹਿਲਾਂ
ਬੰਦੇ ਦੇ ਕੋਈ ਵੀ ਸੱਟ ਵੀ ਮਾਰ ਸਕਦਾ ਜੀ।
ਜੀ ਬਿਲਕੁਲ, ਤੁਸੀਂ ਮੈਂ ਤੁਹਾਨੂੰ ਇਹ ਦਿਖਾ ਦਿਆਂ, ਜਿਹੜਾ ਆ ਇਧਰ ਵੀ ਜੇ ਆਪਾਂ ਦੇਖ ਲਈਏ ਇਹਦੇ ਹਾਲਾਤ, ਮੈਂ ਇੱਕ ਵਾਰੀ ਪਹਿਲਾਂ ਵੀ ਦਿਖਾਈ ਸੀ, ਇਹਦੇ ਨਾਲ ਰਿਲੇਟਡ ਹੀ ਮੈਂ ਰਿਲੇਟ ਹੀ ਕਰ ਦੇਣਾ। ਆਹ ਦੇਖੋ, ਪਹਿਲਾਂ ਇਹਦਾ ਹੱਲ ਹੋਵੇ।
ਕੋਈ ਕੰਧਾਂ ਉੱਚੀਆਂ ਨੇ, ਕੋਈ ਕਿਸੇ ਹੈ ਨਹੀਂ, ਸੇਫਟੀ ਹੈ ਨਹੀਂ ਕੋਈ ਅੰਦਰ। ਹਰੇਕ ਬੰਦਾ ਜਿਹੜਾ ਹੈਗਾ ਇਹਦਾ ਕੰਧ ਟੱਪ ਕੇ ਅੰਦਰ ਵੜ ਜਾਂਦਾ ਰਾਤ ਨੂੰ, ਇਹਦੇ ਨਸ਼ਾ ਕਰਨ ਵਾਸਤੇ ਵੜਦੇ ਆ ਜੀ ਇਹਦੇ ਅੰਦਰ, ਫਿਰ ਬਕਾਇਦਾ ਕੁੜੀਆਂ ਅੰਦਰ ਤਾਰ ਲੈਂਦੇ ਆ ਜੀ ਮੁੰਡੇ।
ਕੁੜੀਆਂ ਮੁੰਡੇ ਖੜ੍ਹੇ।
ਲੱਗਦਾ ਉਧਰੋਂ ਅੰਦਰੋਂ ਵੜੇ ਰਹਿੰਦੇ।
ਆਹ ਦੇਖੋ ਜੀ, ਇੱਧਰ ਦੇਖੋ, ਐ ਸ਼ੀਸ਼ੀਆਂ ਪੀ ਪੀ ਸਿੱਟੀ ਜਾਂਦੇ ਸਾਡੇ ਇੱਥੇ।
ਆਹ ਦੇਖੋ ਤੁਸੀਂ।
ਆਹ ਦੇਖੋ ਇੱਕ ਸੰਭਾਲ ਨਹੀਂ, ਕੋਈ ਕੁਝ ਨਹੀਂ ਹੈਗਾ ਜੀ।
ਪਹਿਲਾਂ ਹੀ
ਟੀਕੇ ਲੱਗਦੇ ਜੀ ਸ਼ਰੇਆਮ, ਭਰੀਆ ਸਿਗਰਟਾਂ ਪੀਂਦੇ ਆ, ਉਹ ਸਿਗਰਟਾਂ ਦਾ ਹਾਲ ਪਰਲੇ ਪਾਸੇ ਕਿੰਨਾ ਨਸ਼ਾ ਦਿਖਾਈ ਜਾਂਦਾ।
ਆਹ ਦੇਖੋ, ਤੁਹਾਨੂੰ ਮੈਂ ਇਹ ਵੀ ਦਿਖਾ ਦਿਆਂ।
ਇੰਨੇ ਕੁ ਦਾ ਸਾਨੂੰ ਐਡਾ ਵੱਡਾ ਦੁੱਖ ਹੋ ਰਿਹਾ ਜੀ।
ਪਹਿਲਾਂ ਤਾਂ
ਠੀਕ ਹੈ ਜੀ, ਜਦੋਂ ਆਹ ਕਮੇਟੀ ਸੈਂਟਰ ਬਣ ਗਿਆ ਜੀ, ਇਹਦੇ ਇੱਧਰ ਕਚੋਰ ਬਣ ਗਈ, ਤਾਂ ਇਹਦਾ ਦੱਸੋ ਜੀ ਸਾਨੂੰ ਮਤਲਬ ਕਿ ਵੀ ਇਹਦੀ ਕੀ ਸੇਫਟੀ ਹੈ ਸਾਡੀ, ਸਾਡੇ ਪਰਿਵਾਰ ਦੀ ਕੀ ਸੇਫਟੀ?
ਇਹ ਆਹ ਦੇਖੋ ਤੁਸੀਂ, ਪਹਿਲਾਂ ਤਾਂ ਪਾਰਕ ਦੇ ਵਿੱਚ ਪਹਿਲਾਂ ਆਹ ਬਹੁਤ ਛੋਟਾ ਕੰਮ ਹੈ, ਇਹਦਾ ਤਾਂ ਕੋਈ ਹੱਲ ਹੋਇਆ ਨਹੀਂ ਤੇ ਕਮਿਊਨਿਟੀ ਸੈਂਟਰ ਅਸੀਂ ਬਣਾ ਰਹੇ ਹਾਂ ਕਹਿੰਦੇ ਨੇ। ਆਹ ਦੇਖੋ ਤੁਸੀਂ, ਇੱਥੇ ਸਿਗਰਟਾਂ ਟੂਲਿਪ ਕੇ ਕੀ ਬੋਲਦੇ ਉਹਨੂੰ, ਇਹ ਸਾਰਾ ਕੁਝ ਇੱਥੇ ਬਹੁਤ ਕੁਝ ਹੈ।
ਤੇ ਪੰਨੀਆਂ ਇਹਦੇ ਵਿੱਚ ਵੜ ਕੇ, ਅੰਦਰ ਵੜ ਕੇ ਤੇ ਪੰਨੀਆਂ ਵੀ ਕੇ ਤੁਰੇ ਆਉਂਦੇ ਆ ਜੀ।
ਅੱਛਾ, ਉਹਦੇ ਵਿੱਚ ਉਹ ਸਾਹਮਣੇ ਜਿਹੜੀ ਕੰਧ ਦਿਖ ਰਹੀ, ਪਰਲੇ ਪਾਸੇ ਟੱਪ ਕੇ।
ਹਾਂਜੀ, ਪਰਲੇ ਉਧਰੋਂ ਮੇਨ ਰੋਡ ਤੋਂ ਟੱਪ ਜਾਂਦੇ ਜੀ, ਪਰਲੇ ਪਾਸੋਂ ਟੱਪ ਕੇ ਅੰਦਰ ਆ ਜਾਂਦੇ ਜੀ। ਸਾਹਮਣੇ ਬਿਲਡਿੰਗ ਵਾਲੇ ਵਿਚਾਰੇ ਉਹ ਸਾਨੂੰ ਕਹਿੰਦੇ ਆ ਵੀ ਆਓ ਵੀ ਇੱਥੇ ਸਾਨੂੰ ਪ੍ਰੋਬਲਮ ਹੈ।
ਦੁਖੀ ਹੈ। ਸੋ ਦੇਖੋ, ਗੱਲ ਇਹੀ ਹੈ ਵੀ ਕਿੰਨੀਆਂ ਪ੍ਰੋਬਲਮਸ ਨੇ। ਮਤਲਬ ਆਪਾਂ ਕਮਿਊਨਿਟੀ ਸੈਂਟਰ ਦੀ ਗੱਲ ਕਰ ਰਹੇ ਹਾਂ, ਜਿਹੜੀ ਘਾਹ ਨੇ, ਘਾਹ ਪੱਟਿਆ ਜਾਣਾ ਆਬਵੀਅਸ ਆ, ਇੰਨਾ ਕੁ ਜਿਹੜੇ ਇਧਰ ਦਰਖਤ ਆਏ ਨੇ ਇਹ ਹੋ ਜਾਣਾ। ਫਿਰ ਲੋਕੀ ਜਿਹੜੇ ਕਹਿੰਦੇ ਨੇ ਵੀ ਯਾਰ ਜਿੰਨਾ ਸੋਹਣਾ ਇੱਥੇ ਹੈ, ਫਿਰ ਸਾਂਭ ਸੰਭਾਲ ਨਹੀਂ ਹੋਣੀ। ਆਬਵੀਅਸ ਹੈ, ਸਰਕਾਰੀ ਕੰਮਾਂ ਦਾ ਸਾਨੂੰ ਪਤਾ ਕਿੰਨੀਆਂ ਕੁ ਸਾਂਭ ਸੰਭਾਲ ਹੁੰਦੀਆਂ। ਪਰ ਗੱਲ ਇਹ ਹੈ ਵੀ ਜੇ ਬਣ ਜਾਂਦਾ, ਇੱਥੋਂ ਦੇ ਐਮਸੀ ਤੁਸੀਂ ਹੋ ਭੰਗੂ ਸਾਹਿਬ?
ਹਾਂਜੀ।
ਤੁਸੀਂ ਇੱਥੋਂ ਦੇ ਐਮਸੀ ਹੋ, ਤੇ ਜੇ ਇੱਥੇ ਕਮਿਊਨਿਟੀ ਸੈਂਟਰ ਬਣ ਜਾਂਦਾ ਹੈ ਜਾਂ ਇੱਥੇ ਲਾਇਬ੍ਰੇਰੀ ਬਣ ਜਾਂਦੀ ਹੈ, ਥੋੜਾ ਇੱਧਰ ਆ ਜਾਓ ਕਿਉਂਕਿ ਅਗੇਂਸਟ ਲਾਈਟ ਹੈ, ਕੀ ਨੁਕਸਾਨ ਕੀ ਇਹਦੇ ਵਿੱਚ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਤੁਸੀਂ ਇੱਥੇ ਪਹੁੰਚੇ 9B Ajit road.
ਜੀ।
ਮੈਂ ਥੋੜ੍ਹਾ ਜਿਹਾ ਤੁਹਾਡੇ ਸਵਾਲ ਤੋਂ ਪਿੱਛੇ ਜਾਊਂਗਾ।
ਜੀ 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 ਪਲੀਜ਼।
ਜਿਹੜਾ ਇਹ ਪਾਰਕ ਬਣਿਆ, ਇਹਦੀ ਇੱਕ ਥੋੜ੍ਹੀ ਜਿਹੀ ਲੰਮੀ ਸਟੋਰੀ ਹੈਗੀ ਹੈ।
ਜੀ। ਹੂੰ ਹੂੰ
2003-4 ਦੀ ਗੱਲ ਹੈ, ਸਵੇਰ 4 ਵਜੇ ਗਲੀ ਦੇ ਵਿੱਚ ਰੌਲਾ ਪੈ ਗਿਆ, ਕਹਿੰਦੇ ਜੀ ਪਾਰਕ ਤੇ ਕਬਜ਼ਾ ਹੋ ਰਿਹਾ, ਕਿਉਂਕਿ ਪਾਰਕ ਦਾ ਡਿਸਪਿਊਟ ਚੱਲ ਰਿਹਾ ਕਾਰਪੋਰੇਸ਼ਨ ਦਾ ਜਿਹੜੇ ਬੰਦਿਆਂ ਨਾਲ।
ਹੂੰ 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 ਜੀ।
ਉਹਨਾਂ ਨੇ ਸਵੇਰ ਦਾ ਟਾਈਮ ਦੇਖ ਕੇ ਵੀ ਸਵੇਰ ਸਾਰੇ ਸ਼ਾਂਤ ਸੁੱਤੇ ਪਏ ਹੁੰਦੇ ਆ, ਉਹ ਕਬਜ਼ਾ ਕਰਨ ਆ ਗਏ।
ਹੂੰ ਹੂੰ
ਇਹਦੇ ਸੈਂਟਰ 'ਚੋਂ ਇੱਟਾਂ ਲਾ ਕੇ ਉਹਨਾਂ ਨੇ ਆਪਦਾ ਕੰਮ ਸ਼ੁਰੂ ਕਰਨਾ ਸੀ। ਨੇੜੇ ਘਰਾਂ ਨੂੰ ਪਤਾ ਲੱਗ ਗਿਆ, ਪੁਲਿਸ ਨੂੰ ਫੋਨ ਹੋ ਗਿਆ, ਸਾਰੇ ਇਕੱਠੇ ਹੋ ਗਏ ਤੇ ਉਹ ਭੱਜ ਗਏ।
ਹੂੰ ਠੀਕ ਹੈ।
ਉਸ ਤੋਂ ਬਾਅਦ ਸਾਰੇ ਮਹੱਲੇ ਨੇ ਇਕੱਠੇ ਹੋ ਕੇ ਵੀ ਆਪਾਂ ਇਹਨੂੰ ਡਿਵੈਲਪ ਕਰੀਏ।
ਠੀਕ ਹੈ।
ਔਰ ਇੱਥੇ ਸਾਰੇ ਏਰੀਏ ਦਾ ਪਾਣੀ ਖੜਦਾ ਹੁੰਦਾ ਸੀ ਇੱਥੇ, ਔਰ ਇੱਥੇ ਬਹੁਤ ਵੱਡੇ ਵੱਡੇ ਗੰਦਗੀ ਦੇ ਢੇਰ ਸੀਗੇ।
ਹੂੰ ਠੀਕ ਹੈ।
ਉਹ ਸਾਰਿਆਂ ਨੇ ਰਹਿ ਕਰਕੇ, ਚਲੋ ਸਾਨੂੰ ਮੂਹਰੇ ਲਾਤਾ। ਮੈਂ ਖੇਤੀ ਕਰਦਾ ਸੀ, ਅੱਜ ਵੀ ਕਰਦਾ। ਪਿੰਡੋਂ ਅਸੀਂ ਬੰਦੇ ਲਿਆਂਦੇ, ਲਿਆ ਕੇ ਆਪਦੇ ਟਰੈਕਟਰਾਂ ਨਾਲ ਇਹਨੂੰ ਪੱਧਰ ਕੀਤਾ, ਹਲ ਮਾਰੇ, ਸੁਹਾਗੇ ਮਾਰੇ, ਉਹਨੂੰ ਸਾਰਾ ਸੈੱਟ ਕਰਕੇ ਫਿਰ ਆਪਣਾ ਸਿਟੀ ਸੈਂਟਰ ਜਿਹੜਾ ਮਾਲ ਬਣਿਆ, ਹੁਣ ਦੁਬਾਰੇ ਬਣ ਰਿਹਾ ਕਚਹਿਰੀਆਂ ਕੋਲੇ, ਉਹ ਬੇਸਮੈਂਟ ਬਣਾ ਰਹੇ ਸੀਗੇ।
ਹੂੰ ਜੀ, ਹੂੰ ਜੀ।
ਉੱਥੇ ਅਸੀਂ ਪਤਾ ਕੀਤਾ ਵੀ ਮਿੱਟੀ ਚਾਹੀਦੀ ਹੈ ਸਾਨੂੰ।
ਹੂੰ
ਇੱਥੇ ਸਾਰੇ ਮਹੱਲੇ ਨੇ ਸਹਿਯੋਗ ਕਰਕੇ ਤਿਲ ਫੁੱਲ ਜਿੰਨਾ ਵੀ ਬਣਿਆ ਕਿਸੇ ਤੋਂ ਆਪਦੇ ਲੈਵਲ ਤੇ ਉੱਥੋਂ ਸਿਟੀ ਸੈਂਟਰ ਚੋਂ ਭਰਤ ਪਵਾਈ ਇੱਥੇ।
ਅੱਛਾ। ਹੂੰ ਹੂੰ ਓਕੇ।
ਭਰਤ ਪਵਾ ਕੇ ਇਹਨੂੰ ਸੈੱਟ ਕਰਕੇ ਉਦੋਂ ਬਾਅਦ ਕਾਰਪੋਰੇਸ਼ਨ 'ਚ ਅਪਰੋਚ ਕਰੀ ਵੀ ਐਂ ਕਰਕੇ ਆਹ ਜਗ੍ਹਾ ਪਈ ਹੈ ਜੀ।
ਹੂੰ ਹੂੰ
ਤੇ ਕਾਰਪੋਰੇਸ਼ਨ ਵਾਲੇ ਕਹਿੰਦੇ ਜੀ ਧੰਨ ਭਾਗ, ਕਹਿੰਦੇ ਵੀ ਤੁਸੀਂ ਪਹਿਲੇ ਬੰਦੇ ਹੋ ਜਿਹੜੇ ਮੂਹਰੇ ਲੱਗ ਕੇ ਵੀ ਤੁਸੀਂ ਕਹਿੰਦੇ ਵੀ ਸਾਡੇ ਨਾਲ ਲੱਗੋ ਤੇ ਅਸੀਂ ਆਹ ਕਰਦੇ ਹਾਂ।
ਹੂੰ ਹੂੰ ਠੀਕ ਹੈ।
ਤੇ ਕਹਿੰਦੇ ਨਹੀਂ ਤਾਂ ਸਾਰਾ ਕੰਮ ਸਾਡੇ ਤੇ ਹੁੰਦਾ।
ਠੀਕ।
ਚਲੋ ਉਦੋਂ ਬਾਅਦ ਸਾਰਿਆਂ ਨੇ ਸਹਿਯੋਗ ਰੱਖਿਆ ਜੀ, ਇਹਨੂੰ ਵਧੀਆ ਇੱਕ ਪਾਰਕ ਬਣਾ ਲਿਆ।
ਹੂੰ
ਫਿਰ ਇਹਦੀ ਸੁਸਾਇਟੀ ਬਣਾਈ, ਸੁਸਾਇਟੀ 'ਚ ਦੇਖੋ ਦਿੱਕਤਾਂ ਆਉਂਦੀਆਂ, ਅਸੀਂ ਉਹ ਸਰੈਂਡਰ ਕਰਤੀ।
ਹੂੰ ਹੂੰ
ਹੁਣ ਕਾਰਪੋਰੇਸ਼ਨ ਹੀ ਮੇਨਟੇਨ ਕਰਦੀ ਹੈ ਇਹਨੂੰ, ਉਹੀ ਦੇਖ ਰੇਖ ਕਰਦੀ ਹੈ।
ਹੂੰ
ਹੁਣ ਜਿਹੜੀ ਤੁਸੀਂ ਸਵਾਲ ਕੀਤਾ, ਪਹਿਲੀ ਗੱਲ ਤਾਂ ਦੇਖੋ ਆਹ ਸਾਰੇ ਮਹੱਲੇ ਵਾਲੇ ਖੜੇ ਆ, ਕਿਸੇ ਦੀ ਕੋਈ ਰਿਕੁਆਇਰਮੈਂਟ ਨਹੀਂ ਹੈ, ਕਿਉਂਕਿ ਪਾਰਕ ਕਾਹਦੇ ਵਾਸਤੇ ਹੁੰਦੇ ਆ?
ਹੂੰ ਹੂੰ ਬਿਲਕੁਲ।
ਮੈਂ ਤੁਹਾਡੇ ਚੈਨਲ ਰਾਹੀਂ ਪੁੱਛਣਾ ਚਾਹੁੰਦਾ, ਪਾਰਕ ਹੁੰਦੇ ਆ ਵੀ @public ਨੂੰ ਇੱਕ ਬੈਠਣ ਨੂੰ ਵਧੀਆ ਖੁੱਲ੍ਹੀ ਡੁੱਲੀ ਜਗ੍ਹਾ ਮਿਲ ਜੇ।
ਹੂੰ
ਸਾਰੇ ਸ਼ਹਿਰ ਦੇ ਵਿੱਚ ਕੰਕਰੀਟ ਹੈ, ਸੜਕਾਂ ਵਿਛੀਆਂ, ਮਕਾਨ ਬਣੇ, ਬਿਲਡਿੰਗਾਂ ਬਣੀਆਂ, ਪਾਰਕ ਕਿੰਨੇ ਕੁ ਹੈਗੇ ਆ?
ਜੀ ਜੀ। ਨਹੀਂ ਪੰਗੂ ਸਾਹਿਬ, ਬਿਲਕੁਲ ਮੈਂ ਐਗਰੀ ਹਾਂ।
ਲੋਕਾਂ ਦੀ ਬਿਹਤਰੀ ਲਈ ਹੈ। ਲਾਸਟ ਜਦੋਂ ਗੱਲ ਹੋਈ ਸੀ ਉਦੋਂ ਵੀ ਇਹ ਦਿਮਾਗ ਦੇ ਵਿੱਚ ਸੀਗਾ ਵੀ ਚਲੋ ਯਾਰ ਜੇ ਇੱਥੇ ਕਮਿਊਨਿਟੀ ਸੈਂਟਰ ਬਣਦਾ ਹੈ ਜਾਂ ਇੱਥੇ ਲਾਇਬ੍ਰੇਰੀ ਬਣਦੀ ਹੈ ਤੇ ਇੱਥੋਂ ਦੇ ਜਿਹੜੇ ਬਜ਼ੁਰਗ ਨੇ ਜਾਂ ਲੋਕ ਨੇ ਉਹਨਾਂ ਦੇ ਕੋਈ ਛੋਟੇ ਮੋਟੇ ਕੋਈ ਫੰਕਸ਼ਨ ਹੁੰਦੇ ਨੇ, ਇੱਥੇ ਕਿਤਾਬਾਂ ਪੜ੍ਹ ਸਕਦੇ ਨੇ ਬਜ਼ੁਰਗ ਆ ਕੇ, ਬੱਚੇ ਆ ਕੇ, ਉਹ ਸੋਚ ਰਹੇ ਸੀ।
ਹਾਂ, ਜਿਹੜੀ ਤੁਸੀਂ ਗੱਲ ਲਾਇਬ੍ਰੇਰੀ ਦੀ ਕੀਤੀ, ਇਹ ਵਾਰਡ ਨੰਬਰ 11 ਹੈ, ਨਾਲ ਹੀ ਵਾਰਡ ਨੰਬਰ 11 ਦਾ ਏਰੀਆ ਹੈ। ਤੁਹਾਡੇ ਧਿਆਨ 'ਚ ਹੋਣਾ 10-15 ਦਿਨ ਪਹਿਲਾਂ ਸੀਐਮ ਸਾਹਿਬ ਲਾਇਬ੍ਰੇਰੀ ਦਾ ਉਦਘਾਟਨ ਕਰਕੇ ਗਏ। ਬਹੁਤ ਵੱਡੀ ਕਾਂਗਰਸ ਸਰਕਾਰ ਦੇ ਵਿੱਚ ਮਨਪ੍ਰੀਤ ਬਾਦਲ ਨੇ 7.5 ਕਰੋੜ ਦੀ ਲਾਗਤ ਨਾਲ ਲਾਇਬ੍ਰੇਰੀ ਬਣਾਈ ਹੈ। ਇੱਕ ਉਹਦੇ ਨਾਲ ਰੋਜ਼ਗਾਰ ਆਫਿਸ ਹੈਗਾ, ਉੱਥੇ ਵੀ ਇੱਕ ਲਾਇਬ੍ਰੇਰੀ ਬਣੀ ਹੋਈ ਹੈ।
ਹਾਂਜੀ ਹਾਂਜੀ,
ਕਹਿਣ ਦਾ ਮਤਲਬ 500 ਮੀਟਰ ਦੇ ਦਾਇਰੇ ਦੇ ਵਿੱਚ ਦੋ ਲਾਇਬ੍ਰੇਰੀ ਆਲਰੇਡੀ ਚੱਲ ਰਹੀਆਂ, ਤੇ ਫਿਰ ਆਪਾਂ ਨੂੰ ਇੱਥੇ ਲਾਇਬ੍ਰੇਰੀ ਦੀ ਕੀ ਲੋੜ ਹੈਗੀ ਹੈ? ਹੁਣ ਬਹੁਤ ਬੱਚੇ ਆਉਂਦੇ ਆ, ਕਿਉਂਕਿ ਕਾਉਂਸਲਰ ਹੋਣ ਦੇ ਨਾਤੇ ਉਹ ਫਾਰਮ ਫਿਲ ਕਰਾ ਕੇ ਲੈ ਜਾਂਦੇ ਸਾਡੇ ਤੋਂ, ਸਟੈਂਪ ਲਵਾ ਕੇ ਲੈ ਜਾਂਦੇ ਆ ਕਿ ਅਸੀਂ ਉਹ ਲਾਇਬ੍ਰੇਰੀ ਦੇ ਵਿੱਚ ਐਡਮਿਸ਼ਨ ਲੈਣੀ ਹੈ। ਫਿਰ ਜਦੋਂ 5-6 ਮੀਟਰ ਤੇ ਹੈ, ਸੇਮ ਵਾਰਡ ਦੇ ਵਿੱਚ ਹੈ, ਸੇਮ ਏਰੀਏ 'ਚ ਹੈ, ਫਿਰ ਇੱਥੇ ਰਿਕੁਆਇਰਮੈਂਟ ਹੈ ਹੀ ਨਹੀਂ ਕਿਸੇ ਦੀ।
ਮਤਲਬ ਇਹ ਵੀ ਤੁਸੀਂ ਲੋਕ ਜਿਹੜੇ ਇਹ ਚਾਹੁੰਦੇ ਹੋ, ਜਿਹੜੇ ਇਸ ਪਾਰਕ ਦੇ ਆਸੇ-ਪਾਸੇ ਸਾਰੇ ਲੋਕ ਰਹਿੰਦੇ ਨੇ, ਇਹ ਕਹਿੰਦੇ ਨੇ ਵੀ ਅਸੀਂ ਜਿਹੜਾ ਇੱਥੇ ਸਾਨੂੰ ਇਹ ਚੀਜ਼ ਦੀ ਰਿਕੁਆਇਰਮੈਂਟ ਨਹੀਂ। ਜੇ ਤੁਹਾਨੂੰ ਜੀ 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 ਜੀ
ਇੱਕ ਗੱਲ ਮੈਂ ਤੁਹਾਡੀ ਹੋਰ ਐਡ ਕਰੂੰਗਾ। ਮੈਨੂੰ ਮੈਸੇਜ ਆਇਆ ਅਫਸਰਾਂ ਦਾ, ਕਹਿੰਦੇ ਜੀ ਇੱਥੇ ਅਸੀਂ ਆਹ ਬਣਾਉਣਾ ਚਾਹੁੰਦੇ ਹਾਂ। ਮੈਂ ਵੀ ਆਇਆ ਸੀ, ਮੌਕਾ ਦੇਖ ਕੇ ਗਏ ਸੀਗੇ। ਮੈਂ ਕਿਹਾ ਯਾਰ ਐਡਾ ਵੱਡਾ ਪਾਰਕ ਹੈ, ਪਹਿਲੀ ਗੱਲ ਤਾਂ ਮਨ ਨਹੀਂ ਮੰਨਦਾ ਇਹਨੂੰ ਖਰਾਬ ਕਰੋ। ਬਾਕੀ ਮੈਂ ਕਿਹਾ ਵੀ ਸਾਰਿਆਂ ਦੀ ਜੇ ਸਹਿਮਤੀ ਹੋਊ ਤਾਂ ਤੁਸੀਂ ਕਰ ਲਓ। ਹੁਣ ਦੂਜੀ ਗੱਲ, ਅਸੀਂ ਮੇਰੇ ਖਿਆਲ 'ਚ ਸਾਂਝੇ ਤੌਰ 'ਤੇ ਲਗਭਗ 11 ਜਾਂ 12 ਦਸੰਬਰ ਨੂੰ ਸਾਂਝਾ ਲੈਟਰ ਲਿਖ ਕੇ ਸਾਰਿਆਂ ਨੇ ਸਾਈਨ ਕਰਕੇ ਮੈਡਮ ਕਮਿਸ਼ਨਰ ਨੂੰ ਦਿੱਤਾ।
ਠੀਕ ਹੈ।
ਉਹਨਾਂ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਜੇ ਤਾਂ ਹਾਊਸ ਪਾਸ ਹੋਇਆ। ਮੈਂ ਕਿਹਾ ਜੀ ਬਿਲਕੁਲ ਹੋਇਆ। ਹੁਣ ਤੁਹਾਨੂੰ ਵੀ ਪਤਾ ਹੈ ਤੁਹਾਡੀ ਲਾਈਨ ਹੈਗੀ ਹੈ, ਅਸੀਂ ਕਾਉਂਸਲਰ ਹੈ, ਮੇਰੇ ਵਾਈਫ ਕਾਉਂਸਲਰ ਹੈ, ਮੇਰੇ ਏਰੀਏ ਦਾ ਜੋ ਕੰਮ ਹੋਊਗਾ ਅਸੀਂ ਉਹਨਾਂ ਨੂੰ ਲਿਖ ਕੇ ਦੇਵਾਂਗੇ ਲੈਟਰ ਪੈਡ ਤੇ ਵੀ ਮੇਰੇ ਏਰੀਏ ਦਾ ਆਹ ਕੰਮ ਹੈ ਜੀ, ਇਹਦਾ ਐਸਟੀਮੇਟ ਬਣਾ ਕੇ ਦਿੱਤਾ ਜਾਵੇ।
ਬਿਲਕੁਲ।
ਤੁਸੀਂ ਅੱਜ ਵੀ ਜਾ ਕੇ ਕਾਰਪੋਰੇਸ਼ਨ 'ਚ ਪਤਾ ਕਰ ਲਓ ਵੀ ਕੀ ਅਸੀਂ ਕੋਈ ਲੈਟਰ ਦਿੱਤਾ ਸੀਗਾ, ਸਾਡੀ ਕੋਈ ਡਿਮਾਂਡ ਸੀ? ਜਿਹੜੀ ਚੀਜ਼ ਦੀ ਸਾਡੀ ਡਿਮਾਂਡ ਨਹੀਂ, ਇਹ ਹੁਣ 47 ਲੱਖ ਕੇ 48 ਲੱਖ ਦਾ ਸਾਨੂੰ ਪਤਾ ਲੱਗਿਆ ਹੈ। ਤੇ ਮਹੱਲਾ ਚਾਹੁੰਦਾ ਨਹੀਂ ਹੈ, ਗਲੀ ਵਾਲੇ ਨਹੀਂ ਚਾਹੁੰਦੇ, ਫਿਰ ਵੇਸਟੇਜ ਆਫ ਮਨੀ ਕਿਉਂ? ਪੈਸਾ ਤਾਂ ਸਾਡਾ ਹੀ ਹੈ ਨਾ। ਅਸੀਂ ਕਹਿੰਦੇ ਬਣਾਓ, ਪਰ ਇੱਥੇ ਨਾ ਬਣਾਓ। ਨਾਲ ਹੀ 3 ਨੰਬਰ ਗਲੀ ਔਰ 6 ਨੰਬਰ ਗਲੀ ਦੇ ਵਿਚਾਲੇ ਇੱਕ ਪਾਰਕ ਪਿਆ, ਉਹਦੇ 'ਚ ਡਿਸਪਿਊਟਡ ਜਗ੍ਹਾ ਸੀਗੀ, ਉਹ ਕਾਰਪੋਰੇਸ਼ਨ ਨੇ ਕੇਸ ਜਿੱਤ ਲਿਆ, ਕਾਰਪੋਰੇਸ਼ਨ ਕੋਲ ਹੈ ਔਰ ਇੱਕ ਸਾਈਡ ਤੇ ਹੀ ਪਈ ਹੈ। ਉਹ ਬਣਾਉਣਾ ਉੱਥੇ ਸ਼ਿਫਟ ਕਰ ਦਿਓ, ਉੱਥੇ ਬਣਾ ਦਿਓ।
ਚਲੋ ਤੁਸੀਂ ਇਹ ਸਾਰੇ ਜਣੇ ਖੜੇ ਹੋ ਵੀ ਜੇ ਤੁਸੀਂ ਨਹੀਂ ਚਾਹੁੰਦੇ ਤੇ ਫਿਰ ਸਿੰਘ ਸਾਹਿਬ ਉਸ ਦਿਨ ਤੁਸੀਂ ਵੀ ਸੀਗੇ, ਫਿਰ ਚਾਹੁੰਦਾ ਕੌਣ ਹੈ ਵੀ ਜਿਹੜਾ ਇੱਥੇ ਬਣੇ? ਤੁਸੀਂ
ਬਾਹਰੋਂ ਆਏ ਬੰਦੇ, ਸਾਡੇ ਮਹੱਲੇ ਦੇ ਕੋਈ ਵੀ ਨਹੀਂ ਸੀ, ਪਤਾ ਹੀ ਨਹੀਂ ਲੱਗਾ ਸਾਨੂੰ, ਕਿਸੇ ਦੱਸਿਆ।
ਨਹੀਂ ਤੇ ਫਿਰ ਪਰ ਇੱਕ ਗੱਲ ਹੈ ਨਾ, ਬਾਹਰਲੇ ਬੰਦੇ ਆ ਕੇ ਇੱਥੇ ਕਿਉਂ ਬਣਾਉਣਗੇ, ਉਹ ਕਿਉਂ ਚਾਹਣਗੇ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਜੀ, ਅਸੀਂ ਤਾਂ ਨਹੀਂ ਕੁਝ ਕਰ ਸਕਦੇ।
ਤੁਸੀਂ ਉਸ ਦਿਨ ਮੇਅਰ ਸਾਹਿਬ ਨਾਲ ਗੱਲ ਨਹੀਂ ਕੀਤੀ ਵੀ ਅਸੀਂ ਤਾਂ ਚਾਹੁੰਦੇ ਨਹੀਂ ਜੀ?
ਤੁਹਾਡੀ ਵੀਡੀਓ ਪਈ ਆ, ਉਸ 'ਚ ਸਭ ਬੰਦੇ ਦਿਖੀ ਜਾਂਦੇ ਜੀ।
ਹਾਂਜੀ।
ਤੁਹਾਡੀ ਵੀਡੀਓ ਹੈਗੀ, ਉਸ 'ਚ ਬੰਦੇ ਪਤਾ ਲੱਗਦੇ ਜੀ ਹਾਂ, ਤੁਸੀਂ ਪਤਾ ਕਰ ਲਓ ਕਿੱਥੋਂ ਦੇ ਆ।
ਵੀ ਕੌਣ ਕੌਣ ਨੇ।
ਨਹੀਂ ਚਲੋ, ਉਹ ਮੇਰਾ ਕੰਮ ਨਹੀਂ, ਉਹ ਤਾਂ ਫਿਰ ਨਗਰ ਨਿਗਮ ਦਾ ਕੰਮ ਹੈ ਵੀ ਉਹ ਲੋਕ ਕਿੱਥੋਂ ਸੀ।
ਉਹੀ ਹੈ ਨਾ ਬੰਦੇ ਤੁਸੀਂ ਕਹਿੰਦੇ ਹੋ ਇਹ ਅਸੀਂ ਸੀਗੇ, ਅਸੀਂ ਦੱਸੋ ਕਿਹੜੇ ਸੀ?
ਦੇਖੋ ਮਕਸਦ, ਦੇਖੋ ਬ੍ਰਦਰ, ਮੈਂ ਗੱਲ ਕਲੀਅਰ ਕਰਨੀ ਹੈ ਵੀ ਤੁਸੀਂ ਲੋਕ ਚਾਹੁੰਦੇ ਹੋ, ਜਿਹੜੇ ਤੁਸੀਂ ਆਸੇ-ਪਾਸੇ ਰਹਿੰਦੇ ਹੋ, ਵੀ ਸਾਨੂੰ ਨਹੀਂ ਰਿਕੁਆਇਰਮੈਂਟ ਯਾਰ ਇਸ ਚੀਜ਼ ਦੀ, ਬਟ ਕਿਉਂਕਿ ਮੇਰੇ ਕੋਲ ਹੁਣ ਤੁਸੀਂ ਆ 10 ਜਣੇ ਜਾਂ 20 ਜਣੇ ਜਾਂ 50 ਜਣੇ ਖੜੇ ਹੋ, ਮੈਨੂੰ ਨਹੀਂ ਨਾ ਪਤਾ ਵੀ ਕਿੱਥੋਂ ਕਿੱਥੋਂ ਕੌਣ ਕੌਣ ਲੋਕ ਨੇ।
ਸਰ, ਉਹ ਕੀ ਹੁੰਦਾ ਹੈ, ਜਦੋਂ ਤੁਹਾਨੂੰ ਕੋਈ, ਜਦੋਂ ਇੱਥੇ ਇਕੱਠ ਹੋ ਰਿਹਾ ਨੇੜੇ ਤੇੜੇ ਮੁਹੱਲੇ ਦੇ ਬੰਦੇ ਆ ਸਾਰੇ, ਜਦੋਂ ਤੁਹਾਨੂੰ ਆ ਕੇ ਕੋਈ ਬੁਲਾ ਲੈਂਦਾ ਵੀ ਆਈ ਯਾਰ ਆਪਣੇ ਇੱਥੇ ਮੇਅਰ ਸਾਹਿਬ ਆਉਣਾ, ਆਪਾਂ ਨੂੰ ਚੱਲਣਾ ਪੈਂਦਾ ਨਾਲ।
ਜੀ, ਜੀ ਜੀ, ਬਿਲਕੁਲ।
ਪਰ ਇੱਥੇ ਆ ਕੇ ਸਾਨੂੰ ਮੁੱਦਾ ਪਤਾ ਲੱਗਿਆ ਵੀ ਕਾਹਦੇ ਵਾਸਤੇ ਅਸੀਂ ਆਏ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਤੁਸੀਂ?
ਹਾਂ, ਮੈਂ ਸੀਗਾ ਜੀ। ਹਾਂ, ਸਾਨੂੰ ਮੁੱਦਾ ਹੀ ਇੱਥੇ ਆ ਕੇ ਪਤਾ ਲੱਗਿਆ ਵੀ ਇੱਥੇ ਦਾ ਉਦਘਾਟਨ ਕਰਨ ਲੱਗੇ ਆ ਇਹਦਾ, ਆਪਣੇ ਕਮਿਊਨਿਟੀ ਸੈਂਟਰ ਦਾ, ਪਰ ਅਸੀਂ ਇਸ ਚੀਜ਼ ਦੇ ਫੇਵਰ 'ਚ ਨਹੀਂ ਸੀਗੇ।
ਵੀ ਨਹੀਂ ਹੋਣਾ ਚਾਹੀਦਾ। ਚਲੋ
ਜੀ ਵੀ ਹੈਗਾ ਨੇ ਇਸ ਕੰਮ ਵਾਸਤੇ।
ਹਾਂਜੀ, ਅੱਛਾ, ਆਪਾਂ ਇਹਨਾਂ ਜੀ ਸਾਡੀਆਂ ਵੱਡੀਆਂ ਭੈਣਾਂ ਨੇ, ਆਪਾਂ ਅੱਛਾ ਆਪਾਂ ਇਹਨਾਂ ਨੂੰ ਵੀ ਪੁੱਛ ਲੈਂਦੇ ਵੀ ਕੀ ਇਹ ਚਾਹੁੰਦੇ ਨੇ, ਕਿਉਂਕਿ ਨੇੜੇ ਤੇੜੇ ਦੇ ਜਿਹੜੇ ਘਰ ਹੁੰਦੇ ਨੇ।
ਲੇਡੀਜ਼ ਵੀ ਹੈਗੇ।
ਸਤਿ ਸ਼੍ਰੀ ਅਕਾਲ ਸਾਰੀਆਂ ਵੱਡੀਆਂ ਭੈਣਾਂ ਨੂੰ ਜੀ। ਮੈਨੂੰ ਤੁਸੀਂ ਨੇੜੇ ਤੇੜੇ ਇੱਥੇ ਹੀ ਰਹਿੰਦੇ ਹੋ ਜੀ, ਨਾਲ ਨਾਲ ਹੀ, ਤੇ ਫਿਰ ਕੀ ਲੱਗਦਾ ਵੀ ਇੱਥੇ ਕਮਿਊਨਿਟੀ ਸੈਂਟਰ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ?
ਨਹੀਂ ਬਣਨਾ ਚਾਹੀਦਾ ਜੀ।
ਕਾਰਨ?
ਕਾਰਨ ਕੀ, ਇੱਥੇ ਵੀ ਬਾਹਲਾ ਮਾਹੌਲ ਖਰਾਬ ਹੋ ਜਾਊਗਾ ਫਿਰ।
ਵੀਰੇ, ਇੱਥੇ ਤਾਂ ਪਹਿਲਾਂ ਨਹੀਂ ਬੱਚੇ ਜੇ ਆਉਣ ਦਿੰਦੇ, ਇੱਥੇ ਤਾਂ ਲੁੱਕ ਹੋ ਜਾਏਗੀ ਫਿਰ ਬੱਚਿਆਂ ਨੂੰ। ਸਾਡਾ ਤਾਂ ਇੱਥੇ ਆਉਣਾ ਹਰਾਮ ਹੋ ਜਾਏਗਾ, ਫਿਰ ਅਸੀਂ ਇੱਥੇ ਕੀ ਕਰਾਂਗੇ ਖੜ ਕੇ?
ਹਾਂਜੀ,
ਬਜ਼ੁਰਗਾਂ ਵਾਸਤੇ ਬਣਿਆ ਹੀ ਹੈ, ਆਰਾਮਦਾਰੀ ਕਰਨੀ, ਬੱਚਿਆਂ ਨੇ ਖੇਡਣਾ, ਹਾਂ ਸੈਰ ਵਾਸਤੇ ਬਣਿਆ ਵੀਰ ਜੀ। ਪਾਰਕ ਹੈਗੀ ਤੇ ਪਾਰਕ ਹੀ ਰਹਿਣੀ ਚਾਹੀਦੀ।
ਮਤਲਬ ਜੇ ਕਮਿਊਨਿਟੀ ਸੈਂਟਰ ਬਣਦਾ ਜਾਂ ਲਾਇਬ੍ਰੇਰੀ ਬਣਦੀ ਹੈ ਤਾਂ ਆਪਾਂ ਨੂੰ ਤੁਸੀਂ ਚਾਹੁੰਦੇ ਵੀ ਨਹੀਂ ਬਣਨੀ ਚਾਹੀਦੀ, ਇਹੀ ਚਾਹੁੰਦੇ ਹੋ?
ਨਹੀਂ ਬਣਨੀ ਚਾਹੀਦੀ।
ਕਿਉਂ ਜੀ?
ਨਹੀਂ ਬਣਨੀ ਚਾਹੀਦੀ ਜੀ।
ਨਹੀਂ ਬਣਨੀ। ਉਸ ਦਿਨ ਬਥੇਰੇ ਲੋਕ ਸੀਗੇ, ਉਹ ਜੋ ਲੋਕ ਕਹਿੰਦੇ ਸੀਗੇ ਵੀ
ਕੋਈ ਵੀ ਨਹੀਂ ਹੈਗਾ ਇਹਨਾਂ ਚੋਂ ਕੋਈ ਵੀ ਨਹੀਂ ਹੈਗਾ।
9B ਵਾਲਿਆਂ ਨੂੰ ਕਿਸੇ ਨੂੰ ਵੀ ਨਹੀਂ ਸਾਨੂੰ ਪਤਾ ਵੀ ਇੱਥੇ ਕੀ ਹੋ ਕੀ ਰਿਹਾ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਮਤਲਬ ਕਿ ਇੱਥੇ ਉਦਘਾਟਨ ਹੋ ਚੁੱਕਿਆ ਸੀਗਾ। ਅਸੀਂ ਤਾਂ ਬਾਹਰ ਵੀਡੀਓ ਦੇਖੀ, ਉੱਥੋਂ ਪਤਾ ਲੱਗਿਆ ਸਾਨੂੰ।
ਅੱਛਾ, ਵੀ ਤੁਹਾਨੂੰ ਬੁਲਾਇਆ ਵੀ ਨਹੀਂ ਕਿਸੇ ਨੇ?
ਸਾਨੂੰ ਕਿਸੇ ਨੂੰ ਕੁਝ ਨਹੀਂ ਪਤਾ।
ਜਦੋਂ ਪਿਛਲੀ ਵਾਰੀ ਮੂਰਤ ਹੋਇਆ ਇੱਥੇ?
ਨਹੀਂ, ਕਿਸੇ ਨੂੰ ਨਹੀਂ ਬੁਲਾਇਆ।
ਚਲੋ, ਇਹ ਤੁਸੀਂ ਦੇਖੋ, ਆਪਾਂ ਗੱਲ ਇੱਕ ਕਲੀਅਰ ਕਰਨੀ ਸੀ ਵੀ ਇੱਥੋਂ ਦੇ ਜਿਹੜੇ ਲੋਕ ਨੇ, ਖਾਸ ਕਰ 9B ਦੇ ਲੋਕ, ਕਿਉਂਕਿ 9B ਦੇ ਲੋਕਾਂ ਦਾ ਆ ਜਿਹੜਾ ਗੜ੍ਹ ਜਿੰਨਾ ਆਪਾਂ ਕਹਿ ਸਕਦੇ ਸਾਰੇ ਜਣੇ ਖੜੇ ਨੇ ਇੱਥੇ, ਇਹਨਾਂ ਨੂੰ ਇਹ ਸੀਗਾ ਵੀ ਯਾਰ ਇੱਥੇ ਬਣਾ ਦਿੱਤਾ ਜਾਵੇ। ਜਾਂ ਮੈਂ ਇੱਕ ਹੋਰ ਦਿਖਾਇਆ ਸੀਗਾ, ਤੁਸੀਂ ਦੇਖਿਆ ਹੋਣਾ, ਜਿਵੇਂ ਪੱਕਾ ਕਰਨ ਦੀ ਗੱਲ ਕੀਤੀ ਸੀਗੀ, ਇਹ ਪ੍ਰੋਗਰਾਮ ਥੋੜ੍ਹਾ ਲੰਬਾ ਹੋ ਜਾਣਾ। ਜਿਵੇਂ ਮਹਾਰਾਜਾ ਅਗਰਸੈਨ ਰੋਡ ਦੇ ਉੱਤੇ ਇੱਕ ਪਾਰਕ ਮਹਾਰਾਜਾ ਅਗਰਸੈਨ ਦੇ ਨਾਮ ਤੇ ਉੱਤੇ ਹੈਗਾ। ਮੈਂ 2-3 ਪ੍ਰੋਗਰਾਮ ਦਿਖਾਏ ਵੀ ਉੱਥੇ ਯਾਰ ਕਿੱਡਾ ਬੁਰਾ ਹਾਲ ਹੈ, ਇਹਦੀ ਕੇਅਰ ਕਰਨੀ ਚਾਹੀਦੀ ਹੈ, ਹੋਣਾ ਚਾਹੀਦਾ। ਤਾਂ ਉੱਥੇ ਵੀ ਕੀ ਸੀਗਾ, ਉੱਥੇ ਸਾਰੇ ਬੂਟੇ ਪੱਟ ਦਿੱਤੇ ਗਏ ਸੀ। ਤਾਂ ਮੈਨੂੰ ਲੱਗਦਾ ਹੋ ਸਕਦਾ ਵੀ ਇੱਥੇ ਵੀ ਇਹ ਹੋ ਸਕਦਾ। ਇਹ ਮਹੱਲੇ ਦੇ ਲੋਕ ਨਹੀਂ ਨਾ ਹੈਗੇ?
ਇਹ ਮਹੱਲੇ ਦੀ ਨਹੀਂ ਹੈ, ਸਾਡੀ ਇੱਕ ਸੁਸਾਇਟੀ ਹੈ, ਤੁਹਾਡੇ ਵੀ ਧਿਆਨ ਚ ਹੈ, ਰੁੱਖਾਂ ਦੇ ਰਾਖੇ ਇਹ ਸਾਰੀ ਉਹ ਟੀਮ ਹੈ ਔਰ ਵਾਰਡ ਨੰਬਰ 11 ਤੋਂ ਹੈ ਮੋਸਟਲੀ।
ਜੀ। ਠੀਕ ਹੈ।
ਦੋ ਚਾਰ ਭਰਾਵਾਂ ਨੂੰ ਛੱਡ ਕੇ ਬਾਕੀ ਵਾਰਡ ਦੀ ਟੀਮ ਹੈਗੀ ਹੈ।
ਓਕੇ।
ਔਰ ਜਿਹੜੀ ਤੁਸੀਂ ਗੱਲ ਕੀਤੀ ਥੋੜੇ ਦਿਨ ਪਹਿਲਾਂ ਅਗਰਸੈਨ ਵਾਲੇ ਪਾਰਕ ਦੀ, ਤੁਸੀਂ ਉੱਥੇ ਇਤਰਾਜ਼ ਵੀ ਜਤਾਇਆ ਵੀ ਕਿੱਥੇ ਹੈ ਰੁੱਖਾਂ ਦੇ ਰਾਖੇ, ਹਨਾ?
ਹਾਂਜੀ, ਬਿਲਕੁਲ
ਹੋਰ ਵੀ 2-3 NGO ਦੇ ਨਾਂ ਲਏ ਸੀਗੇ। ਉਹ ਸਾਨੂੰ ਪਤਾ ਹੀ ਨਹੀਂ ਕਿਉਂਕਿ ਸ਼ਹਿਰ ਬਹੁਤ ਵੱਡਾ ਹੈ ਜੇ ਸਾਨੂੰ ਕੋਈ ਮੈਸੇਜ ਆਵੇ ਜਾਂ ਮੰਨ ਲਓ ਤੁਸੀਂ ਦੱਸ ਦਿੰਦੇ, ਫਿਰ ਅਸੀਂ ਨਾ ਜਾਂਦੇ, ਫਿਰ ਤੁਹਾਡਾ ਵਾਜਬ ਸੀਗਾ।
ਜੀ।
ਪਰ ਸਾਡੀ ਟੀਮ ਨੂੰ ਵੀ ਥੋੜਾ ਜਿਹਾ ਪਤਾ ਲੱਗਿਆ ਵੀ ਯਾਰ ਆਹ ਗੱਲ ਹੈ, ਤੇ ਕਹਿੰਦੇ ਵੀ ਯਾਰ ਦੱਸਿਆ ਤਾਂ ਹੈ ਨਹੀਂ ਆਪਾਂ ਨੂੰ ਕਿਸੇ ਨੇ, ਤੇ ਵੀ ਆਪਾਂ ਨੂੰ ਹੁਣ ਕਿਵੇਂ ਪਤਾ ਲੱਗੂ? ਉਹ ਇਸ ਕਰਕੇ ਸੁਸਾਇਟੀ ਅੱਜ ਇਹ ਆਈ ਹੈ ਵੀ ਆਹ ਵੀ ਪਾਰਕ ਹੁਣ ਖਤਮ ਕਰਨ ਦੀ ਤਿਆਰੀ ਕਰ ਰਹੇ ਆ।
ਸੋ ਦੇਖੋ, ਜਿਹੜੀ ਭੰਗੂ ਸਾਹਿਬ ਨੇ ਗੱਲ ਕੀਤੀ, ਤੁਸੀਂ ਸਾਰੇ ਰੁੱਖਾਂ ਦੇ ਰਾਖੇ ਵਾਲੇ ਭਰਾ ਹੋ, ਹਨਾ? ਦੇਖੋ ਬ੍ਰਦਰ, ਮੇਰਾ ਕੰਮ ਕੀ ਹੈ? ਮੈਨੂੰ ਤਾਂ ਜਿਹੜਾ ਚੀਜ਼ ਲੱਗੀ ਦਿਖਾਤੀ ਬਿਲਕੁਲ ਕਲੀਅਰ। ਆਪਾਂ ਨੂੰ ਤਾਂ ਹੁੰਦਾ ਵੀ ਯਾਰ ਸ਼ਹਿਰ ਦੀ ਫਾਇਦਾ ਹੋਣਾ ਚਾਹੀਦਾ ਸ਼ਹਿਰ ਦੇ ਵਾਸੀਆਂ ਦਾ। ਜਿਵੇਂ ਪਹਿਲਾਂ 26 ਦਸੰਬਰ ਨੂੰ ਮੈਂ ਇਹ ਦਿਖਾ ਕੇ ਗਿਆ ਸੀ ਵੀ ਇੱਥੇ ਮਹੂਰਤ ਕੀਤਾ ਜਾ ਰਿਹਾ, ਵੀ ਇੱਥੇ ਇੱਕ ਕਮਿਊਨਿਟੀ ਸੈਂਟਰ ਬਣਾਇਆ ਜਾ ਰਿਹਾ, ਇੱਥੇ ਲਾਇਬ੍ਰੇਰੀ ਬਣਾਈ ਜਾਏਗੀ, ਕਿਉਂਕਿ ਉੱਥੇ ਜਦੋਂ ਲੋਕ ਖੜੇ ਸੀਗੇ, ਉਹੀ ਗੱਲ ਫਿਰ ਵੀ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਸਾਰੇ ਜਣੇ ਕਹਿੰਦੇ ਚਾਹੀਦਾ, ਬਟ ਇਹ ਕਹਿੰਦੇ ਨੇ ਵੀ ਉਹ ਲੋਕ ਇੱਥੋਂ ਦੇ ਹੈ ਨਹੀਂ ਸੀ, ਉਹ 9A ਦੇ ਸੀ ਜਾਂ ਹੋਰ ਗਲੀਆਂ ਦੇ ਸੀਗੇ। ਰੁੱਖਾਂ ਦੇ ਰਾਖੇ ਮੇਰੇ ਜਿਹੜੇ ਭਰਾ ਨੇ, ਤਾਂ ਦੇਖੋ ਭਾਜੀ, ਜਦੋਂ ਜਿਸ ਚੀਜ਼ ਨਾਲ ਰਿਲੇਟਡ ਤੁਸੀਂ ਲੋਕ ਕੰਮ ਕਰਦੇ ਹੋ, ਜਦੋਂ ਉੱਥੇ ਉਹ ਕੰਮ ਨਹੀਂ ਹੋਇਆ ਤਾਂ ਮੈਂ ਤਾਂ ਕਹੂੰਗਾ, ਮੈਂ ਕਿਸੇ ਹੋਰ ਦੀ ਗੱਲ ਨਹੀਂ ਕਹਿੰਦਾ, ਮੈਂ ਕਹੂੰਗਾ ਵੀ ਭਾਈ ਸਾਹਿਬ ਫਿਰ ਤੁਸੀਂ ਕਿੱਥੇ ਸੀ? ਪਰ ਉੱਥੇ ਪ੍ਰੋਬਲਮ ਕੀ ਆਈ, ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਪਤਾ ਨਹੀਂ। ਫਿਰ ਇਦਾਂ ਕਰੋ, ਤੁਹਾਡਾ ਕੋਈ ਵੀ ਬੰਦਾ ਮੈਨੂੰ ਆਪਣਾ ਨੰਬਰ ਦੇ ਦਿਓ, ਜੇ ਕਿਤੇ ਕੋਈ ਪ੍ਰੋਬਲਮ ਆਉਂਦੀ ਤੇ ਬਾਈ ਜੀ ਜੇ ਡਟ ਕੇ ਖੜਨਾ ਤਾਂ ਨੰਬਰ ਦਈਓ, ਅਦਰਵਾਈਜ਼ ਨੰਬਰ ਨਹੀਂ ਦੇਣਾ।
ਪ੍ਰਧਾਨ ਜੀ ਦਾ ਨੰਬਰ ਤੁਹਾਡੇ ਕੋਲ ਹੈ ਜੀ, ਸਾਡੇ ਪ੍ਰਧਾਨ ਜੀ ਦਾ ਸੀ ਔਰ ਸਾਰੇ ਨੂੰ ਪਹਿਲਾਂ ਵੀ ਸਰਕੂਲੇਟ ਕੀਤਾ ਹੋਇਆ। ਪ੍ਰਧਾਨ ਜੀ ਦਾ ਨੰਬਰ ਹੈ 9465500011 ਔਰ ਸਾਡੇ ਸੈਕਟਰੀ ਸਾਹਿਬ ਨੇ ਜਸਵਿੰਦਰ ਸਿੰਘ, ਉਹਨਾਂ ਦਾ ਨੰਬਰ ਹੈ 9876600164। ਔਰ ਜਦੋਂ ਵੀ ਜੇ ਕਿਤੇ ਕੋਈ ਦਰਖਤ ਕੱਟਿਆ ਜਾਂਦਾ ਤਾਂ ਜੇ ਸਾਨੂੰ ਉਹਦੀ ਇਤਲਾਹ ਮਿਲਦੀ ਹੈ ਤਾਂ ਅਸੀਂ ਉਸ ਦੇ ਅਗੇਂਸਟ ਪ੍ਰੋਟੈਸਟ ਜ਼ਰੂਰ ਕਰਦੇ ਹਾਂ।
ਚਲੋ, ਬਸ ਇਹੀ ਚਾਹੁੰਦੇ ਹਾਂ ਵੀ ਸ਼ਹਿਰ ਦੇ ਵਿੱਚ ਆਕਸੀਜਨ ਆਵੇ, ਸ਼ਹਿਰ ਦੇ ਵਿੱਚ ਹਰਿਆਲੀ ਹੋਵੇ। ਜੇ ਹੁਣ ਉੱਥੇ ਕੀਤਾ ਉਹਨਾਂ ਨੇ ਪਾਰਕ ਬਣਾਇਆ ਭਾਜੀ, ਉੱਥੇ ਸਾਰੇ ਪੱਥਰ ਹੀ ਪੱਥਰ ਪਾਤੇ, 20-22 ਲੱਖ ਰੁਪਇਆ ਸਿਰਫ ਪੱਥਰ ਪਾਉਣ ਤੇ ਲਾਣਾ। ਤੇ ਕਿੱਥੇ ਪਾਰਕਾਂ ਦੇ ਵਿੱਚ ਹੁੰਦਾ ਕੀ ਆ? ਪਾਰਕਾਂ ਦੇ ਵਿੱਚ ਫੁੱਲ ਬੂਟੇ ਲੱਗਦੇ ਨੇ, ਪਾਰਕਾਂ ਦੇ ਵਿੱਚ ਦਰਖਤ ਲੱਗਦੇ ਨੇ, ਪਾਰਕਾਂ ਦੇ ਵਿੱਚ ਉੱਥੇ ਫੁਹਾਰੇ ਵੀ ਲੱਗੇ ਸੀ, ਉਹ ਸਾਰੇ ਪੱਟ ਤੇ। ਇਦਾਂ ਹੁੰਦਾ?
ਸਾਡੇ ਰੁੱਖਾਂ ਦੇ ਰਾਖੇ ਟੀਮ ਨੂੰ ਮੇਰੇ ਖਿਆਲ 'ਚ 3 ਕੁ ਸਾਲ ਹੋ ਗਏ ਚੱਲਿਆਂ ਨੂੰ ਸਾਨੂੰ ਜੀ। ਅਸੀਂ ਕੋਸ਼ਿਸ਼ ਇਹ ਕਰੀਦੀ ਹੈ ਵੱਧ ਤੋਂ ਵੱਧ ਦਰਖਤ ਲਾਈਏ, ਆਕਸੀਜਨ ਵੀ ਵਧਾਈਏ। ਇਹਦੇ ਵਿੱਚ ਵੀ ਦੇਖੋ ਜੀ, ਦਰਖਤ ਨਾ ਵੱਡੇ ਪਿੱਪਲ ਆ, 10-10 ਸਾਲ ਪੁਰਾਣੇ ਦੇ ਹੋਣਗੇ, ਬੋਹੜ ਪਿੱਪਲ ਚੱਲੇ ਵੇ ਲੱਗੇ ਵੇ ਆ ਜੋ ਵੀ। ਅਸੀਂ ਤਾਂ ਇਹ ਚਾਹੁੰਦੇ ਵੀ ਇਹ ਨਾ ਪੱਟੇ ਜਾਣ, ਅਸੀਂ ਤਾਂ ਇਹਨਾਂ ਦੀ ਰਾਖੀ ਕਰਨੀ ਹੈ। ਕਿਤੇ ਵੀ ਪੱਟਿਆ ਜਾਂਦਾ ਅਸੀਂ ਹਾਜ਼ਰ ਹਾਂ ਜੀ, ਪਰ ਅਸੀਂ ਨਵੀਂ ਤੋਂ ਨਵੀਂ ਗਰੀਨਰੀ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਬਹੁਤ ਜ਼ਿਆਦਾ। ਉਹ ਸਾਡਾ ਫਰਜ਼ ਬਣਦਾ ਜੀ, ਸਾਰਿਆਂ ਦਾ ਹੀ ਫਰਜ਼ ਬਣਦਾ
ਜੀ। ਬਿਲਕੁਲ। ਸੋ ਮੇਰੀ ਬੇਨਤੀ ਪ੍ਰਸ਼ਾਸਨ ਨੂੰ ਵੀ ਹੈ, ਨਗਰ ਨਿਗਮ ਨੂੰ ਵੀ ਹੈ ਵੀ ਜਿਸ ਤਰ੍ਹਾਂ ਭੰਗੂ ਸਾਹਿਬ ਨੇ ਕਿਹਾ ਵੀ ਅਸੀਂ ਇੱਥੋਂ ਦੇ ਐਮਸੀ ਹਾਂ, ਕਿਉਂਕਿ ਇਹਨਾਂ ਦੇ ਵਾਈਫ ਐਮਸੀ ਨੇ, ਤਾਂ ਕਮ ਸੇ ਕਮ ਉਹਨਾਂ ਦਾ ਕੰਸੈਂਟ ਤਾਂ ਲਿਆ ਜਾਂਦਾ ਵੀ ਹਾਂਜੀ ਠੀਕ ਹੈ ਵੀ ਅਸੀਂ ਐਮਸੀ ਸਾਹਿਬ ਇੱਧਰਲੇ ਪਾਸੇ ਆਹ ਚੀਜ਼ ਬਣਾਉਣੀ ਹੈ, ਹਾਊਸ ਦੇ ਵਿੱਚ ਪਾਸ ਕਰਨੀ ਹੈ, ਤੇ ਉਸ ਐਮਸੀ ਨੂੰ ਪਤਾ ਨਹੀਂ। ਹਾਊਸ ਚੋਂ ਪਾਸ ਹੈ ਭਾਜੀ?
ਹਾਂਜੀ, ਹਾਊਸ ਪਾਸ।
ਕਿੱਦਾਂ ਪਾਸ ਹੋ ਗਿਆ? ਤੁਹਾਡੀ ਕੋਈ ਕੰਸੈਂਟ ਹੀ ਨਹੀਂ ਲਿਆ ਗਿਆ ਜਦੋਂ?
ਕੁਦਰਤੀ ਉਦੋਂ ਅਸੀਂ ਗੈਰ ਹਾਜ਼ਰ ਸੀ, ਹਾਊਸ ਹੈ ਹੀ ਨਹੀਂ ਸੀਗੇ।
ਇੰਟੀਮੇਟ ਕੀਤਾ ਤੁਹਾਨੂੰ?
ਨਹੀਂ, ਇੰਟੀਮੇਟ ਵੀ ਨਹੀਂ ਕੀਤਾ। ਹਾਂ, ਇੱਕ ਹੈਗਾ ਮੀਟਿੰਗ ਤੋਂ ਪਹਿਲਾਂ
ਪਾਰਕ ਆ ਨਾ ਜੀ, ਇਹ ਸਾਡੇ ਸਾਰੇ ਮਹੱਲੇ ਵਾਲਿਆਂ ਨੇ, ਇਹਨਾਂ ਦੇ ਫਾਦਰ ਸਾਹਿਬ ਸੀ ਉਸ ਟਾਈਮ, ਅੱਜ ਤੋਂ 20 ਸਾਲ ਪਹਿਲਾਂ, ਜਦੋਂ ਸਰ ਬਲਜੀਤ ਸਿੰਘ ਜੀ ਮੇਅਰ ਬਣੇ ਆ, ਅਸੀਂ ਸਾਰੇ ਮਹੱਲੇ ਵਾਲਿਆਂ ਨੇ ਆਪਦਾ ਇਹ 5 ਫੁੱਟ ਡੂੰਘਾ
ਜੀ, ਇਹ ਸਾਰੀ ਗੱਲ ਦੱਸੀ ਬਿਲਕੁਲ।
ਇਹ ਅਸੀਂ ਇਕੱਠਾ ਕਰਕੇ ਕੰਟਰੀਬਿਊਸ਼ਨ ਕਰਕੇ ਸਾਰੇ ਘਰਾਂ 'ਚੋਂ ਇੱਥੇ ਭਰਤ ਪਵਾ ਕੇ ਅਸੀਂ ਆਪ ਮਹੱਲੇ ਨੇ ਇਹਨੂੰ ਤਿਆਰ ਕੀਤਾ।
ਜਿਹਦੇ 'ਚ ਇਹਨਾਂ ਦੇ ਫਾਦਰ ਸਾਹਿਬ ਮਾਸਟਰ ਦੀਵਾਨ ਸਿੰਘ, ਇੱਥੇ ਇਕਬਾਲ ਸਿੰਘ ਸੀ, ਉਹ ਵੇਚ ਗਏ। ਅਸੀਂ 10-12 ਬੰਦਿਆਂ ਨੇ ਇਹਨੂੰ ਉੱਚਾ ਚੱਕਿਆ, 200 ਟਰਾਲੀ ਭਰਤ ਦੀ ਪਵਾਈ, ਪਵਾ ਕੇ ਇਹਨੂੰ ਫਿਰ ਉਸ ਤੋਂ ਬਾਅਦ ਜਿੰਨਾ ਆਹ ਹੋਈ ਆ, ਇਹ ਸਾਰੀ ਕਾਰਪੋਰੇਸ਼ਨ ਨੇ ਕੀਤੀ ਹੈ। ਜਿੰਨੇ ਦਰਖਤ ਹੈ ਜਾਂ ਜੋ ਇਹਦੀ ਪਹਿਲੀ ਡਿਵੈਲਪਮੈਂਟ ਅਸੀਂ ਸ਼ੁਰੂ ਕਰੀ ਹੈ, ਉਹ ਇਹਨਾਂ ਦੇ ਫਾਦਰ ਸਾਹਿਬ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਥੇ ਕੀਤੀ ਸੀ।
ਬਿਲਕੁਲ। ਤੇ ਕੰਸੈਂਟ ਦੀ ਤੁਸੀਂ, ਸੌਰੀ ਸੌਰੀ ਸੌਰੀ, ਮੈਂ ਨਾ ਮੈਨੂੰ ਇਹ ਵੀ ਮੈਂ ਆਪਣਾ ਸਵਾਲ ਨਾ ਭੁੱਲ ਜਾ।
ਨਹੀਂ, ਠੀਕ ਹੈ, ਓਕੇ।
ਤੁਸੀਂ ਜਿਹੜਾ ਕੰਸੈਂਟ ਦੀ ਗੱਲ ਕਰਦੇ ਸੀਗੇ ਨਾ ਕੋਈ
ਉਹ ਨਾ ਜਿਹੜੀ ਹਾਊਸ ਦੀ ਮੀਟਿੰਗ ਹੁੰਦੀ, ਤੁਹਾਨੂੰ ਵੀ ਪਤਾ ਹੈ, ਉਦੋਂ ਪਹਿਲਾਂ ਏਜੰਡੇ ਦੀ ਕਾਪੀ ਆਉਂਦੀ ਹੁੰਦੀ।
ਜੀ ਬਿਲਕੁਲ।
ਏਜੰਡਾ ਕਾਫੀ ਲੰਮਾ ਚੌੜਾ ਹੁੰਦਾ ਹੈ। ਮੈਂ ਉਹ ਮੋਟੀ ਮੋਟੀ ਨਿਗਾਹ ਮਾਰ ਲਈ ਵੀ ਆਪਣੇ ਏਰੀਆ ਦਾ ਕੋਈ ਕੰਮ ਨਹੀਂ ਹੈਗਾ, ਕਿਉਂਕਿ ਕੰਮ ਦਿੱਤਾ ਹੀ ਨਹੀਂ ਸੀ ਲਿਖ ਕੇ। ਹੁਣ ਜਿਹੜਾ ਕੰਮ ਦੀ ਗੱਲ ਕਰੀਏ, ਇੱਕ ਤਾਂ ਸਾਨੂੰ ਪਤਾ ਨਹੀਂ, ਇੱਕ ਆਹ ਨਾਲ ਪਿਛਲੇ ਪਾਸੇ 11 ਨੰਬਰ ਗਲੀ ਹੈ ਔਰ ਉਹਦਾ ਇੰਨਾ ਕੁ ਬੁਰਾ ਹਾਲ ਹੈ, ਉਹਦਾ 6 ਮਹੀਨੇ ਹੋ ਗਏ ਐਸਟੀਮੇਟ ਪਾਸ ਹੋਏ ਨੂੰ, ਟੈਂਡਰ ਓਕੇ ਹੋਏ ਨੂੰ, ਸਭ ਕੁਝ ਹੋਇਆ ਵੇ ਟੂ ਜ਼ੈਡ, ਜਿਹੜੀ ਅਸੀਂ ਡਿਮਾਂਡ ਲਿਖ ਕੇ ਦਿੱਤੀ ਹੈ।
ਜੀ,
ਹੁਣ ਵੀ ਮੈਂ 15 ਦਿਨ ਪਹਿਲਾਂ ਮੈਡਮ ਕਮਿਸ਼ਨਰ ਨੂੰ ਲਿਖ ਕੇ ਫਿਰ ਦੇ ਕੇ ਆਇਆ ਕਿ ਸਾਡੀ ਗਲੀ ਪੈਂਡਿੰਗ ਪਈ ਹੈ ਜੀ। ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਕੀ ਸਿਆਸਤ ਦੀ ਭੇਟ ਚੜੀ ਹੈ ਜਾਂ ਕੀ ਚੱਕਰ ਹੈ। ਇੱਕ ਤਾਂ ਬਿਨਾਂ ਪੁੱਛੇ ਤੋਂ ਸਾਨੂੰ ਕੰਮ ਕਰ ਰਹੇ ਹੈ, ਇੱਕ ਜਿਹੜਾ ਅਸੀਂ ਕਹਿ ਰਹੇ ਹਾਂ ਡਿਮਾਂਡ ਹੈ, ਐਵੇਂ ਜਿਵੇਂ ਪਾਵਰ ਹਾਊਸ ਰੋਡ 12 ਨੰਬਰ ਗਲੀ ਡਾਕਟਰ ਦਿਓਲ ਦੇ ਨਾਲ, ਇੱਕ ਪਾਸੇ ਆਪਣਾ ਵਾਰਡ ਆ ਜਾਂਦਾ, ਇੱਕ ਪਾਸੇ ਰਾਜੂ ਸਰਾਂ ਜੀ ਦਾ ਵਾਰਡ ਹੈ। ਐਵੇਂ ਜਿਵੇਂ ਜਿਹੜੀ ਇਹ ਗਲੀ ਹੈਗੀ 11 ਨੰਬਰ, ਇੱਕ ਪਾਸੇ ਮਾਸਟਰ ਜੀ ਦਾ ਵਾਰਡ ਹੈ, ਇੱਕ ਪਾਸੇ ਮੇਰਾ ਵਾਰਡ ਹੈ। ਔਰ ਅਸੀਂ ਕਹਿ ਕੇ ਥੱਕ ਗਏ ਵੀ ਇੰਨਾ ਬੁਰਾ ਹਾਲ ਹੈ। ਤੁਸੀਂ ਹੁਣ ਵੀ ਜਾ ਕੇ ਦੇਖ ਲਓ, 11 ਨੰਬਰ ਗਲੀ Ajit road, power house road 12 number ਗਲੀ। ਔਰ ਲੋਕਾਂ ਨੂੰ ਕੀ ਲੱਗ ਰਿਹਾ, ਜਿਹੜੇ ਉੱਥੋਂ ਦੇ ਵਸਨੀਕ ਹੈ, ਕਹਿੰਦੇ ਯਾਰ ਇਹਨਾਂ ਦੇ ਆਪਸ 'ਚ ਕਿਤੇ ਕੋਈ ਖਟਪਟੀ ਹੋਊਗੀ ਵੀ ਮਾਸਟਰ ਦੇ ਭੰਗੂ ਦੀ ਜਾਂ ਰਾਜੂ ਸਰਾਂ ਦੇ ਭੰਗੂ ਦੀ, ਵੀ ਇਹ ਗਲੀ ਤਾਂ ਨਹੀਂ ਬਣ ਰਹੀ।
ਦੇਖੋ, ਗੱਲ ਜਿਹੜੀ ਹੈ ਨਾ, ਵੋਟਾਂ ਨੇੜੇ ਆ ਰਹੀਆਂ ਤੇ ਮੈਨੂੰ ਇਹ ਲੱਗਦਾ ਵੀ ਸ਼ਾਇਦ ਸਾਰੀ ਗੱਲ ਕਿਤੇ ਵੋਟਾਂ ਤੇ ਨਾ ਖੜੀ ਹੋਈ ਹੋਵੇ, ਹਨਾ? ਪਰ ਮਕਸਦ ਫਿਰ ਉਹੀ ਹੈ ਵੀ ਯਾਰ ਸਾਡੇ ਸ਼ਹਿਰ ਦੇ ਵਿੱਚ ਪਿਆਰ ਮੁਹੱਬਤ ਬਣਿਆ ਰਵੇ। ਵੋਟਾਂ ਆਣੀਆਂ ਜਾਣੀਆਂ ਗੱਲ ਹੁੰਦੀ ਹੈ, ਅਫਸਰੀ ਆਣੀ ਜਾਣੀ ਗੱਲ ਹੁੰਦੀ ਹੈ, ਪਰ ਲੋਕਾਂ ਨੇ ਸਾਰਿਆਂ ਨੇ ਫਿਰ ਇੱਥੇ ਹੀ ਰਹਿਣਾ, ਮੂੰਹ ਮੁਲਾਹਜ਼ਾ ਸਾਰਿਆਂ ਨੇ ਰੱਖਣਾ। ਸੋ ਕੋਸ਼ਿਸ਼ ਇਹ ਕਰੀਏ ਵੀ ਸਾਰਿਆਂ ਦਾ, ਜਿਸ ਤਰ੍ਹਾਂ ਭਾਜੀ ਹੋਰਾਂ ਨੇ ਦੱਸਿਆ ਵੀ ਕੰਸੈਂਟ ਲੈ ਕੇ ਚੱਲਿਆ ਜਾਵੇ, ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ। ਦੋ ਚਾਰ ਮੇਰੇ ਵਰਗੇ ਬੰਦਿਆਂ ਦੇ ਕਹਿਣ ਤੇ ਕਦੀ ਵੀ ਕੋਈ ਕੰਮ ਨਹੀਂ ਹੋਣਾ। ਜੇ 11 ਨੰਬਰ ਤੋਂ ਦੂਸਰੇ ਪਾਸੇ ਕੰਮ ਬਿਨਾਂ ਕਹੇ ਤੇ ਵੀ, ਕਹਿ ਕੇ ਵੀ ਨਹੀਂ ਹੋ ਰਿਹਾ, ਤੇ ਇੱਥੇ ਬਿਨਾਂ ਕਹੇ ਤੇ ਕਿਉਂ ਹੋ ਰਿਹਾ? ਬਹੁਤ ਗੱਲਾਂ ਸੋਚਣ ਵਿਚਾਰਨ ਵਾਲੀਆਂ ਨੇ। ਕਲੀਅਰ ਹੋ ਗਈ ਤੁਹਾਨੂੰ ਇਹ ਸਾਰੀ ਗੱਲ ਵੀ ਕੀ ਹੈ ਕੀ ਨਹੀਂ ਹੈ। ਮੇਰਾ ਕੰਮ ਸੀ ਸਿਰਫ ਤੁਹਾਨੂੰ ਦਿਖਾਣਾ, ਤੁਹਾਨੂੰ ਅਵੇਅਰ ਕਰਨਾ। ਕਮੈਂਟ ਕਰਕੇ ਦੱਸਿਓ ਵੀ ਕੀ ਹੋ ਕੀ ਸਕਦਾ ਇਹਦੇ ਪਿੱਛੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।